ਉਹਦਾ ਜੀ ਨੇ ਅੱਜ ਸੌਂਫ ਵਾਲਾ ਨੁਸਖਾ ਸਾਡੇ ਨਾਲ ਸਾਂਝਾ ਕਰਨਾ ਹੈ ਔਰ ਇਹ ਤੋਂ ਪੁੱਛਾਂਗੇ ਕਿ ਸੌਂਫ ਕਿਹੜਾ ਲੋਕਾਂ ਵਾਸਤੇ ਇੱਕ ਅਸੀਂ ਕਹਿ ਲਈਏ ਕਿ ਬਹੁਤ ਜ਼ਿਆਦਾ ਮੁਫੀਦ ਚੀਜ਼ ਹੈਗੀ ਹੈ।
ਖਾਈ ਚੱਲੋ, ਖਾਈ ਚੱਲੋ। ਹੁਣ ਇਹਦੇ ਜਿਹੜੇ ਗੁੱਡ ਬੈਕਟੀਰੀਆਜ਼ ਨੇ ਤੇ ਜਿਹੜੇ ਐਂਜ਼ਾਈਮਸ ਇਹਨੇ ਤੁਹਾਡੇ ਲਿਵਰ ਦੇ ਥਰੂ ਪੈਦਾ ਕਰ ਦੇਣੇ ਨਾ ਫਰੂਕੀ ਜੀ, ਬਸ ਇਹ ਬੰਦੇ ਉਹਨਾਂ ਨੂੰ ਪਤਾ ਜਿਹੜੇ ਟਰੱਕ ਚਲਾਉਂਦੇ ਆ।
ਜੀ ਜੀ ਹੂੰ
ਤੁਸੀਂ ਦੇਖੋ ਉਹਨਾਂ ਨੇ ਰੋਟੀ ਖਾ ਲਈ, ਰੋਟੀ ਖਾਣ ਤੋਂ ਬਾਅਦ ਸੌਂਫ ਦੇ ਫੱਕੀਆਂ ਮਾਰਨੀਆਂ ਵਾਲੇ ਦੇ ਮਹਾਰਾਜਾ ਸ਼ਾਹੀ ਸ਼ਰਬਤ ਯੂਜ਼ ਕਰਨਾ ਸ਼ੁਰੂ ਕਰ ਦਿਓ।
ਜੀ ਜੀ
ਸੋ ਜਦੋਂ ਉਹ ਇਸ ਦਾ ਸੇਵਨ ਯੂਜ਼ ਕਰਨਾ ਸ਼ੁਰੂ ਕਰ ਦਿੰਦੇ ਆ ਤਾਂ ਬਸ ਫਿਰ ਉਹ ਰਿਜ਼ਲਟ ਅੱਗੇ ਦੀ ਅੱਗੇ ਮੈਂ ਤੁਹਾਨੂੰ ਦੱਸ ਕੇ ਹਟਿਆ। ਜੇ ਫਰਜ਼ ਕਰ ਲਓ ਸੌ ਬੋਤਲ ਮਹਾਰਾਜਾ ਸ਼ਾਹੀ ਸ਼ਰਬਤ ਦੀ ਸਾਡੇ ਆਫਿਸ ਚੋਂ ਨਿਕਲਦੀ ਆ ਤਾਂ ਸੌ ਦੇ ਵਿੱਚੋਂ ਸਿਰਫ ਦਸ ਬੰਦਿਆਂ ਨੂੰ ਅਸੀਂ ਸ਼ਰਬਤ ਦਿੱਤਾ ਸੀਗਾ, ਨੱਬੇ ਬੰਦੇ ਉਹ ਨੇ ਜਿਹੜੇ ਉਹਨਾਂ ਦੇ ਅੱਗੇ ਦੀ ਅੱਗੇ ਸੱਜਣ ਨੇ।
ਘੰਟਾ ਘੰਟਾ, ਡੇਢ ਡੇਢ ਘੰਟਾ, ਕਈ ਕਈ ਵਾਰ ਛੇ ਛੇ ਘੰਟੇ ਦੀ ਵੀ ਵੇਟਿੰਗ ਹੈਗੀ। ਇਹਦੇ ਪਿੱਛੇ ਦਾ ਕਾਰਨ ਸਾਨੂੰ ਸਮਝਾਓ।
ਉਹਦਾ ਕਾਰਨ ਹੀ ਫਰੂਕੀ ਜੀ ਇਹ ਹੈ ਵੀ ਅਸੀਂ ਇੰਨਾ ਕੁ ਹੌਸਲਾ ਰੱਖਦੇ ਹਾਂ ਵੀ ਦੇਖੋ ਬਾਈ ਜੀ ਤੁਸੀਂ ਸਾਡੇ ਕੋਲੇ ਬੈਠੇ ਹੋ, ਅਸੀਂ ਪੂਰਾ ਤੁਹਾਡੀ ਮਦਦ ਉਦੋਂ ਤੱਕ ਕਰਾਂਗੇ ਜਦੋਂ ਸਾਨੂੰ ਪੂਰਾ ਪਤਾ ਲੱਗ ਜੇ ਵੀ ਠੀਕ ਹੈ ਜੀ ਬੁਖਾਰ ਚੜ੍ਹਦਾ ਕਿਉਂ ਆ। ਬੰਦਾ ਕਹਿੰਦਾ ਜੀ ਮੈਨੂੰ ਬੁਖਾਰ ਚੜ੍ਹਦਾ, ਠੀਕ ਹੈ ਜੀ ਸੱਤ ਕਿਲੋ ਖਾ ਲਓ। ਬੰਦਾ ਕਹਿੰਦਾ ਜੀ ਮੈਨੂੰ ਟਾਈਫਾਇਡ ਹੋ ਗਿਆ, ਠੀਕ ਹੈ ਜੀ ਟਾਈਫਾਇਡ ਵਾਸਤੇ ਅਸੀਂ ਪਾਊਡਰ ਬਣਾਉਂਦੇ, ਯੈਲੋ ਪਾਊਡਰ ਬਣਾਉਂਦੇ, ਉਹ ਲੈ ਲਓ। ਬੰਦਾ ਕਹਿੰਦਾ ਜੀ ਫੈਟੀ ਲੀਵਰ ਹੋ ਗਿਆ, ਤੁਸੀਂ ਠੀਕ ਹੈ ਜੀ ਮਹਾਰਾਜਾ ਸ਼ਾਹੀ ਸ਼ਰਬਤ ਪੀ ਲਓ। ਇੱਕ ਤਾਂ ਤਰੀਕਾ ਹੁੰਦਾ ਇਹ, ਤੁਸੀਂ ਚੁਕੰਦਰ ਦਾ ਜੂਸ ਪੀਣਾ ਸ਼ੁਰੂ ਕਰ ਦਿਓ, ਸਾਬਤ ਚੁਕੰਦਰ ਖਾਣੀ ਸ਼ੁਰੂ ਕਰ ਦਿਓ।
ਠੀਕ ਹੈ, ਠੀਕ ਹੈ
ਅੱਜ ਆਪਦੀ ਲਿਵਰ ਦੀ ਰਿਪੋਰਟ ਕਰਾ ਲਓ, ਪੰਤਾਲੀ ਦਿਨਾਂ ਬਾਅਦ ਲਿਵਰ ਦੀ ਰਿਪੋਰਟ ਕਰ, ਤੁਹਾਡੇ ਮੂਹਰੇ ਰਿਜ਼ਲਟ ਆਊਗਾ। ਹੁਣ ਜਿਹੜੇ ਲੋਕਾਂ ਨੂੰ ਫਰਜ਼ ਕਰ ਲਓ ਇਹਦੇ ਨਾਲ ਹੀ ਆਇਰਨ ਨਹੀਂ ਬਣਦਾ, ਉਹਨਾਂ ਲੋਕਾਂ ਵਾਸਤੇ ਚੁਕੰਦਰ ਬੜੀ ਕਾਰੀਗਰ ਆ। ਕੇਲੇ ਦੇ ਅੰਦਰ ਕਿੱਡੀ ਖਾਸੀਅਤ ਆ ਵੀ ਉਹਦਾ ਜਿਹੜਾ ਗਲਾਈਸਿਨ ਇਫੈਕਟ ਆ ਉਹ ਵੀ ਬੜਾ ਚੰਗਾ ਵਾ, ਪਰ ਉਹ ਤੁਹਾਡੇ ਸਲੋ ਰਿਲੀਜ਼ਿੰਗ ਗਲੂਕੋਸ ਤੁਹਾਡੀ ਬਾਡੀ ਨੂੰ ਦਿੰਦਾ ਵਾ।
ਜੀ ਜੀ
ਤੁਸੀਂ ਵੀਹ ਜੈਮਸ ਖਾ ਲਓ, ਵੀਹ ਟੌਫੀਆਂ ਖਾ ਲਓ, ਉਹਦੀ ਜਿਹੜੀ ਸ਼ੂਗਰ ਉਹ ਜਸਟ ਇੰਸਟੈਂਟਲੀ ਸਪਾਈਕ ਕਰਨੀ ਹੈ। ਤੁਸੀਂ ਇੱਕ ਕੇਲਾ ਖਾ ਲਓ, ਸ਼ੂਗਰ ਉਹਦੇ ਬਰਾਬਰ ਹੀ ਆ। ਕੈਲੀਫੋਰਨੀਆ ਦੇ ਵਿੱਚ ਇੱਕ ਖਾਲਸਾ ਜੀ ਨੇ, ਫਰਿਜ਼ਨੋ ਦੇ ਵਿੱਚ ਰਹਿੰਦੇ ਨੇ, ਉਹ ਬਾਈ ਜੀ ਨੇ ਤਕਰੀਬਨ ਸਾਡੇ ਕੋਲੋਂ ਬਾਈ ਪਤਾ ਨਹੀਂ ਪੱਚੀ ਬੋਤਲਾਂ ਸਾਡੇ ਤੋਂ ਇਕੱਠੀਆਂ ਆਰਡਰ ਕੀਤੀਆਂ ਸੀਗੀਆਂ। ਆਰਡਰ ਕਰਕੇ ਸਾਰੀ ਪੇਮੈਂਟ ਕਰਕੇ ਉੱਥੇ ਸਪੈਸ਼ਲ ਗੁਰਦੁਆਰੇ ਦੇ ਵਿੱਚ ਸਪੈਸ਼ਲ ਉਹਨਾਂ ਨੇ ਫ੍ਰੀ ਲੰਗਰ ਲਾਇਆ ਲੋਕਾਂ ਵਾਸਤੇ, ਕਿਉਂਕਿ ਉਹਨਾਂ ਨੇ ਆਪ ਇਸ ਚੀਜ਼ ਦਾ ਲਾਹਾ ਲੈ ਕੇ ਦੇਖਿਆ। ਭਲਵਾਨ ਜਿਹੜਾ ਰੋਜ਼ ਅਖਾੜੇ ਜਾਂਦਾ ਹੋਵੇ ਉਹਨੂੰ ਭਲਵਾਨਾਂ ਵਾਲੀ ਖੁਰਾਕ ਦਈਏ, ਫਾਇਦਾ ਲੱਗੂਗਾ ਜੀ।
ਠੀਕ ਹੈ,
ਜਿਹੜਾ ਭਲਵਾਨ ਮਹੀਨੇ ਦੇ ਵਿੱਚ ਦੋ ਵਾਰੀ ਅਖਾੜੇ ਜਾਂਦਾ ਤੇ ਉਹਨੂੰ ਮੈਂ ਇੱਧਰੋਂ ਪਿਸ਼ਟੀਆਂ ਭਸਮਾਂ ਮਿਕਸ ਕਰਕੇ ਦੇਵਾਂ, ਕੋਈ ਸੈਂਸ ਹੈ ਜੀ? ਕੋਈ ਸੈਂਸ ਨਹੀਂ।
ਜੀ
ਆ ਚਮਚਾ ਭਰ ਲਈ,
ਠੀਕ ਹੈ।
ਆ ਹੋ ਗਈ ਤੁਹਾਡੀ ਖੁਸ਼ਕੀ ਦੂਰ,
ਖੁਸ਼ਕੀ ਦੂਰ।
ਆ ਖੁਸ਼ਕੀ ਦੂਰ ਹੋ ਗਈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਇਸ ਵੇਲੇ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਨ੍ਹਾਂ ਦੇ ਨੁਸਖੇ, ਜਿਨ੍ਹਾਂ ਦੇ ਟੋਟਕੇ ਸੋਸ਼ਲ ਮੀਡੀਆ ਦਾ ਸ਼ਿੰਗਾਰ ਬਣ ਰਹੇ ਨੇ ਔਰ ਲੋਕਾਂ ਦੀ ਸਿਹਤ ਦਾ ਹਿੱਸਾ। ਯੋਧਾ ਸਿੰਘ ਮੇਰੇ ਨਾਲ ਨੇ, ਜਿਹੜੀ ayurveda ਦੇ ਪ੍ਰਬੰਧਕ ਨੇ, ayurveda ਐਕਸਪਰਟ ਨੇ, ਨੁਸਖੇ ਟੋਟਕਿਆਂ ਜ਼ਰੀਏ ਹੀ ਬਹੁਤ ਲੋਕਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਹੱਲ ਕਰਨ 'ਚ ਵੀ ਮਾਹਿਰ ਨੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat tv punjabi ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਹੋ। ਅਕਾਲ ਪੁਰਖ ਰੱਖੇ ਕਿਰਪਾ, ਤੇ ਕੋਸ਼ਿਸ਼ ਸਾਡੀ ਵੀ ਹਮੇਸ਼ਾ ਇਹੀ ਰਹੀ ਹੈ ਵੀ ਕਿਸੇ ਵੀ ਨੁਕਤੇ ਟੋਟਕੇ ਦੇ ਨਾਲ ਹੀ ਤੁਹਾਡਾ ਹੱਲ ਹੋ ਜੇ, ਉਹਦੇ ਵਰਗੀ ਰੀਸ ਨਹੀਂ।
ਜੀ ਜੀ।
ਬਿਲਕੁਲ।
ਸੋ ਯੋਧਾ ਜੀ, ਇਸ ਤੋਂ ਪਹਿਲਾਂ ਕਿ ਅਸੀਂ interview ਆ, ਤੁਸੀਂ ਦੇਖੋ ਯੋਧਾ ਜੀ ਨੇ ਅੱਜ ਸੌਂਫ ਵਾਲਾ ਨੁਸਖਾ ਸਾਡੇ ਨਾਲ ਸਾਂਝਾ ਕਰਨਾ ਹੈ ਔਰ ਇਹ ਪੁੱਛਾਂਗੇ ਕਿ ਸੌਂਫ ਕਿਹੜਾ ਲੋਕਾਂ ਵਾਸਤੇ ਇੱਕ ਅਸੀਂ ਕਹਿ ਲਈਏ ਕਿ ਬਹੁਤ ਜ਼ਿਆਦਾ ਮੁਫੀਦ ਚੀਜ਼ ਹੈਗੀ ਹੈ। ਪਰ ਉਸ ਤੋਂ ਪਹਿਲਾਂ ਯੋਧਾ ਜੀ, ਦੋ ਤਿੰਨ ਸ਼ਿਕਾਇਤਾਂ ਜਿਹੜੀਆਂ ਸਾਡੇ ਕੋਲ ਪਹੁੰਚੀਆਂ ਨੇ ਤੁਹਾਡੀਆਂ, ਮੈਂ ਉਹ ਤੁਹਾਡੇ ਨਾਲ ਜ਼ਰੂਰ ਡਿਸਕਸ ਕਰਾਂਗਾ ਕਿਉਂਕਿ ਸਾਡੇ ਲੋਕਾਂ ਦੀਆਂ ਸ਼ਿਕਾਇਤਾਂ ਹੈਗੀਆਂ ਨੇ।
ਹਾਂਜੀ,
ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ।
ਸਿਆਣੇ ਕਹਿੰਦੇ ਸ਼ਿਕਾਇਤ ਛੇਤੀ ਪਤਾ ਲੱਗ ਜੇ।
ਜੀ ਜੀ ਜੀ, ਇਸੇ ਕਰਕੇ ਲੋਕਾਂ ਦੀ ਸ਼ਿਕਾਇਤਾਂ, ਲੋਕਾਂ ਦੇ ਸ਼ਿਕਵੇ, ਲੋਕਾਂ ਦੇ ਗਿਲੇ ਸਾਡੇ ਸਿਰ ਮੱਥੇ ਹਮੇਸ਼ਾ ਹੁੰਦੇ ਨੇ। ਸਾਡੇ ਜਿਹੜੇ ਵਿਊਅਰਸ ਨੇ ਬੜੇ ਸਮਝਦਾਰ ਨੇ, ਬੜੇ ਅਸੀਂ ਕਹਿ ਲਈਏ ਕਿ ਉਹਨਾਂ ਦਾ ਟਾਈਮ ਹੈਗਾ ਜਿਹੜਾ ਬੜਾ ਕੀਮਤੀ ਹੁੰਦਾ ਹੈ।
ਬਿਲਕੁਲ ਠੀਕ ਹੈ ਜੀ।
ਸਾਨੂੰ ਇਹ ਤੁਸੀਂ ਦੱਸ ਸਕਦੇ ਹੋ ਕਿ ਇਸ ਵੇਲੇ ਇੰਨੀ ਜ਼ਿਆਦਾ ਵੇਟਿੰਗ ਕਿਉਂ ਕਰਵਾਉਂਦੇ ਹੋ ਤੁਸੀਂ? ਬਹੁਤ ਸਾਰੇ ਲੋਕਾਂ ਨੇ ਸਾਨੂੰ ਆ ਕੇ ਮੈਸੇਜ ਕੀਤੇ, ਸੁਨੇਹੇ ਦਿੱਤੇ ਕਿ ਜੀ ਵੇਟਿੰਗ ਬੜੀ ਹੈਗੀ ਹੈ ਉੱਥੇ। ਜਦੋਂ ਅਸੀਂ ਜਾਂਦੇ ਹਾਂ, ਕੋਈ ਆਪਣੀ ਪ੍ਰੋਬਲਮ ਡਿਸਕਸ ਕਰਦੇ ਹਾਂ, ਤਾਂ ਇੱਥੇ ਲੋਕਾਂ ਨੂੰ ਬੁਲਾ ਲਿਆ ਜਾਂਦਾ ਹੈ, ਬੁਲਾਉਣ ਤੋਂ ਬਾਅਦ ਤੇ ਉਹਨੂੰ ਮੁੜ ਕੇ ਘੰਟਾ ਘੰਟਾ, ਡੇਢ ਡੇਢ ਘੰਟਾ, ਕਈ ਕਈ ਵਾਰ ਛੇ ਛੇ ਘੰਟੇ ਦੀ ਵੀ ਵੇਟਿੰਗ ਹੈਗੀ। ਇਹਦੇ ਪਿੱਛੇ ਦਾ ਕਾਰਨ ਸਾਨੂੰ ਸਮਝਾਓ।
ਇਹਦੇ ਪਿੱਛੇ ਫਰੂਕੀ ਜੀ ਸਭ ਤੋਂ ਮੁੱਖ ਕਾਰਨ ਇਹ ਹੈ, ਸਾਡੇ ਨਾਲ ਕਈ ਦਫਾ ਇਸ ਤਰ੍ਹਾਂ ਹੋਇਆ ਵੀ ਕੋਈ ਸੱਜਣ ਸਾਡੇ ਜਿਹੜੇ ਮੂਹਰੇ ਬੈਠੇ ਨੇ, ਭਰੋਸਾ ਕਰਕੇ ਸਾਡੇ ਕੋਲੇ ਆਏ ਨੇ, ਉਹਨਾਂ ਨੂੰ ਪੂਰੀ ਉਮੀਦ ਆ, ਅੰਨਾ ਵਿਸ਼ਵਾਸ ਆ ਵੀ ਇਹ ਬੰਦਾ ਸਾਡੀ ਮਦਦ ਕਰ ਦੂਗਾ, ਇਹ ਬੰਦਾ ਸਾਡੀ ਜਿਹੜੀ ਪ੍ਰੋਬਲਮ ਅਸੀਂ ਲੈ ਕੇ ਆਏ ਹਾਂ, ਜਿਹੜੀ ਰਿਪੋਰਟਸ ਅਸੀਂ ਲੈ ਕੇ ਆਏ ਹਾਂ, ਜਾਂ ਜਿਹੜੀ ਵੀ ਸਾਨੂੰ ਦਿੱਕਤ ਪਰੇਸ਼ਾਨੀ ਹੈਗੀ, ਇਹ ਬਾਈ ਜੀ ਠੀਕ ਕਰ ਦੇਣਗੇ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਹੁੰਦਾ ਕੀ ਆ, ਫਰਜ਼ ਕਰ ਲਓ ਹੁਣ ਉਹਨਾਂ ਨਾਲ ਜਦੋਂ ਗੱਲ ਕਰਦੇ ਹਾਂ ਤਾਂ ਉਹ ਬੰਦੇ ਕਹਿੰਦੇ ਜੀ ਸਾਨੂੰ ਬੁਖਾਰ ਦੀ ਦਿੱਕਤ ਆ। ਇੱਕ ਉਦਾਹਰਨ ਦੇ ਤੌਰ 'ਤੇ ਮੈਂ ਤੁਹਾਨੂੰ ਗੱਲ ਸਮਝਾਉਂਦਾ ਆ।
ਹੂੰ
ਬੰਦੇ ਕਹਿੰਦੇ ਸਾਨੂੰ ਬੁਖਾਰ ਦੀ ਦਿੱਕਤ ਹੈ। ਮਸਲਾ ਇਹ ਨਹੀਂ ਹੈਗਾ ਵੀ ਬੁਖਾਰ ਸੱਤ ਗਲੋ ਉਤਾਰ ਦੂਗੀ ਜਾਂ ਤੁਹਾਨੂੰ ਟਾਈਫਾਇਡ ਹੋ ਸਕਦਾ, ਇਹਦੇ ਵਾਸਤੇ ਆਪਾਂ ਟਾਈਫਾਇਡ ਵਾਲੀ ਦਵਾਈ ਦੇ ਦਈਏ।
ਹੂੰ
ਮਸਲਾ ਇਹ ਨਹੀਂ ਹੈਗਾ। ਸਾਡੇ ਨਾਲ ਜਿੰਨੇ ਲੋਕਾਂ ਦਾ ਅੱਜ ਤੱਕ ਪ੍ਰੇਮ ਪਿਆ, ਜਿੰਨੇ ਪਰਿਵਾਰ ਸਾਡੇ ਨਾਲ ਅੱਜ ਤੱਕ ਜੁੜੇ ਨੇ, ਉਹ ਸਦਾ ਸਾਡੇ ਨਾਲ ਜੁੜੇ ਨੇ।
ਹੂੰ
ਉਹਦਾ ਕਾਰਨ ਹੀ ਫਰੂਕੀ ਜੀ ਇਹ ਹੈ ਵੀ ਅਸੀਂ ਇੰਨਾ ਕੁ ਹੌਸਲਾ ਰੱਖਦੇ ਹਾਂ ਵੀ ਦੇਖੋ ਬਾਈ ਜੀ, ਤੁਸੀਂ ਸਾਡੇ ਕੋਲੇ ਬੈਠੇ ਹੋ, ਅਸੀਂ ਪੂਰਾ ਤੁਹਾਡੀ ਮਦਦ ਉਦੋਂ ਤੱਕ ਕਰਾਂਗੇ ਜਦੋਂ ਸਾਨੂੰ ਪੂਰਾ ਪਤਾ ਲੱਗ ਜੇ ਵੀ ਠੀਕ ਹੈ ਜੀ ਬੁਖਾਰ ਚੜ੍ਹਦਾ ਕਿਉਂ ਆ।
ਅੱਛਾ।
ਬੰਦਾ ਕਹਿੰਦਾ ਜੀ ਮੈਨੂੰ ਬੁਖਾਰ ਚੜ੍ਹਦਾ, ਠੀਕ ਹੈ ਜੀ ਸੱਤ ਗਲੋ ਖਾ ਲਓ। ਬੰਦਾ ਕਹਿੰਦਾ ਜੀ ਮੈਨੂੰ ਟਾਈਫਾਇਡ ਹੋ ਗਿਆ, ਠੀਕ ਹੈ ਜੀ ਟਾਈਫਾਇਡ ਵਾਸਤੇ ਅਸੀਂ ਪਾਊਡਰ ਬਣਾਉਂਦੇ, ਯੈਲੋ ਪਾਊਡਰ ਬਣਾਉਂਦੇ, ਉਹ ਲੈ ਲਓ। ਬੰਦਾ ਕਹਿੰਦਾ ਜੀ ਫੈਟੀ ਲੀਵਰ ਹੋ ਗਿਆ, ਤੁਸੀਂ ਠੀਕ ਹੈ ਜੀ ਮਹਾਰਾਜਾ ਸ਼ਾਹੀ ਸ਼ਰਬਤ ਪੀ ਲਓ। ਇੱਕ ਤਾਂ ਤਰੀਕਾ ਹੁੰਦਾ ਇਹ, ਇਹ ਤਾਂ ਹੋ ਗਿਆ ਤੁਹਾਡਾ ਸਿੰਪਟਮ ਆਇਆ ਸੀ, ਉਹਦੇ ਵਾਸਤੇ ਦਵਾਈ ਦਿੱਤੀ, ਤੁਸੀਂ ਹੱਲ ਆਪਦਾ ਕਰਾ ਲਿਆ ਤੇ ਤੁਸੀਂ ਆਪਦੇ ਰਸਤੇ, ਅਸੀਂ ਆਪਦੇ ਰਸਤੇ।
ਹੂੰ
ਸਾਡੇ ਬਜ਼ੁਰਗਾਂ ਨੇ ਸਾਨੂੰ ਇੱਕ ਚੀਜ਼ ਸਮਝਾਈ ਹੈ ਜੀ, ਕਦੇ ਵੀ ਪੈਸੇ ਦੀ ਲਾਲਚ ਨਹੀਂ ਕਰਨੀ। ਪਹਿਲੀ ਜਿਹੜੀ ਮੁੱਢ ਚੀਜ਼ ਆ ਉਹ ਇਹੀ ਹੈ ਵੀ ਪੈਸੇ ਦੇ ਪਿੱਛੇ ਆਪਾਂ ਨੂੰ ਜਾਣ ਦੀ ਲੋੜ ਨਹੀਂ। ਸੋ ਮੈਨੂੰ ਕੋਈ ਇਸ ਚੀਜ਼ ਦੀ ਲਾਲਚ ਨਹੀਂ ਹੈਗੀ ਵੀ ਜਿਹੜੇ ਬਾਹਰ ਬੰਦੇ ਬੈਠੇ ਨੇ ਉਹ ਵੇਟ ਕਰ ਰਹੇ ਨੇ। ਜਦ ਮੈਨੂੰ ਸਿਰਫ ਇੱਕੋ ਚੀਜ਼ ਦੀ ਲਾਲਚ ਆ ਵੀ ਆਹ ਜਿਹੜਾ ਬੰਦਾ ਮੇਰੇ ਮੂਹਰੇ ਬੈਠਾ ਇਸ ਵਕਤ, ਇਸ ਵਕਤ ਜਿਹੜਾ ਬੰਦਾ ਮੇਰੇ ਮੂਹਰੇ ਬੈਠਾ, ਮੈਂ ਇਹਨੂੰ ਆਪਦਾ ਹੰਡਰਡ ਪਰਸੈਂਟ ਦੇਵਾਂ।
ਇਸ ਵੇਲੇ ਬੈਠਾ ਜਿਹੜਾ
ਹੰਡਰਡ ਪਰਸੈਂਟ ਦੇ ਕੇ ਜੇ ਮੇਰਾ ਜ਼ਮੀਰ ਮੰਨਦਾ, ਜੇ ਮੇਰਾ ਅੰਦਰੋਂ ਜਿਹੜਾ ਆਪਦਾ ਜ਼ਿਹਨ ਆ ਉਹ ਜੇ ਇਜਾਜ਼ਤ ਦਿੰਦਾ ਵੀ ਹਾਂ ਮੈਂ ਆਹ ਚੀਜ਼ ਦੇ ਨਾਲ ਆਹ ਬੰਦੇ ਦੀ ਇੱਥੇ ਮਦਦ ਕਰ ਸਕਦਾ, ਤਾਂ ਆਪਾਂ ਉਹ ਰਾਹ 'ਤੇ ਚੱਲਦੇ, ਨਹੀਂ ਚੱਲਦੇ ਤਾਂ ਫਿਰ ਅਸੀਂ ਨੁਕਤਾ ਦੇ ਕੇ ਵੀ ਹੱਲ ਕਰ ਦਿੰਦੇ ਹਾਂ। ਹੁਣ ਬਾਈ ਸਾਲ ਦਾ ਬੱਚਾ ਆ ਗਿਆ, ਉਹ ਕਹਿੰਦਾ ਜੀ ਮੈਂ ਗ੍ਰਸਤ ਕਰਦਾ ਕੋਈ ਨਹੀਂ, ਪਰ ਮੈਨੂੰ ਗ੍ਰਸਤੀ ਜੀਵਨ ਵਾਸਤੇ ਦਵਾਈਆਂ ਦੇ ਦਿਓ।
ਠੀਕ ਹੈ। ਹੂੰ
ਜੇ ਮੈਂ ਅੱਜ ਦੀ ਡੇਟ 'ਚ ਉਹ ਬੱਚੇ ਦੇ ਨਾਲ ਸਿਰਫ ਪੈਸੇ ਦੇ ਸ਼ੋਸ਼ਣ ਦੇ ਚੱਕਰ ਦੇ ਵਿੱਚ ਉਹਦਾ ਸ਼ੋਸ਼ਣ ਸਾਰੀ ਉਮਰ ਲਈ ਕਰਦਾ, ਤਾਂ ਪੈਸੇ ਬਣਾਉਣਾ ਕੋਈ ਵੱਡੀ ਖੇਡ ਨਹੀਂ, ਔਰ ਪੈਸੇ ਬੰਦੇ ਦੀ ਔਕਾਤ ਤੋਂ ਬਾਹਰ ਦੀ ਖੇਡ ਆ।
ਠੀਕ ਹੈ।
ਸਾਈ ਨਹੀਂ ਬੰਦੇ ਦੇ ਆਪਦੇ ਹੱਥ ਵੱਸ, ਤਾਂ ਬਾਕੀ ਤਾਂ ਗੱਲਾਂ ਦੂਰ ਦੀਆਂ ਨੇ। ਸੋ ਜਿਹੋ ਜਿਹਾ ਆਪਾਂ ਬੀਜਦੇ ਹਾਂ ਉਹੋ ਜਿਹਾ ਵੱਢਣਾ ਪੈਂਦਾ। ਅਸੀਂ ਇਹੋ ਜਿਹੀ ਸੋਚ ਦੇ ਉੱਤੇ ਚੱਲਦੇ ਹਾਂ। ਹੁਣ ਜਦੋਂ ਇਸ ਤਰ੍ਹਾਂ ਸੋਚ ਰੱਖਦੇ ਹਾਂ ਤਾਂ ਫਿਰ ਉਹ ਬੱਚੇ ਨੂੰ ਸਮਝਾਉਣਾ ਜ਼ਰੂਰੀ ਹੈ ਵੀ ਉਹਨੂੰ ਕਿਉਂ ਨਹੀਂ ਹਜੇ ਜ਼ਰੂਰਤ ਹੈਗੀ ਦਵਾਈ ਦੀ। ਨਹੀਂ ਉਹਨੂੰ ਲੱਗਦਾ ਵੀ ਯਾਰ ਇਹਨਾਂ ਕੋਲ ਦਵਾਈ ਹੈ ਨਹੀਂ ਗੀ, ਤੇ ਉਹਨਾਂ ਨੂੰ ਸਮਝਾਉਂਦੇ ਹਾਂ ਵੀਰੇ ਵੀ ਦਵਾਈ ਤਾਂ ਸਾਡੇ ਕੋਲ ਸਵਾ ਲੱਖ ਰੁਪਏ ਤੱਕ ਦੀ ਪਈ ਆ, ਦਵਾਈ ਦੇਣਾ ਕੋਈ ਵੱਡੀ ਖੇਡ ਨਹੀਂ। ਉਹ ਤਾਂ ਮੈਂ ਪਰਚੀ ਦੇ ਉੱਤੇ ਦੋ ਕਾਟੀਆਂ ਮਾਰਨੀ, ਤੁਸੀਂ ਵਿਸ਼ਵਾਸ ਇੰਨਾ ਕਰੀ ਬੈਠੇ ਤੁਸੀਂ ਖਾ ਵੀ ਲੈਣੀ ਆ।
ਹੂੰ
ਪਰ ਉਹ ਕੋਰੇ ਬੱਚਾ ਜਿਹੜਾ ਵੀਹ ਬਾਈ ਸਾਲ ਦਾ ਸੀਗਾ, ਉਹਦੇ ਤਾਂ ਜ਼ਿੰਦਗੀ ਵਾਸਤੇ ਇੱਕ ਚੀਜ਼ ਜ਼ਿਹਨ 'ਤੇ ਲਿਖੀ ਗਈ ਵੀ ਯਾਰ ਜਿੰਨਾ ਚਿਰ ਦਵਾਈ ਖਾਧੀ ਓਨਾ ਚਿਰ ਵਧੀਆ ਰਿਜ਼ਲਟ ਰਿਹਾ।
ਠੀਕ ਹੈ,
ਹਜੇ ਉਹਨੇ ਗ੍ਰਸਤ ਹੋਇਆ ਨਹੀਂ। ਭਲਵਾਨ ਜਿਹੜਾ ਰੋਜ਼ ਅਖਾੜੇ ਜਾਂਦਾ ਹੋਵੇ ਉਹਨੂੰ ਭਲਵਾਨਾਂ ਵਾਲੀ ਖੁਰਾਕ ਦਈਏ, ਫਾਇਦਾ ਲੱਗੂਗਾ ਜੀ।
ਠੀਕ ਹੈ।
ਜਿਹੜਾ ਭਲਵਾਨ ਮਹੀਨੇ ਦੇ ਵਿੱਚ ਦੋ ਵਾਰੀ ਅਖਾੜੇ ਜਾਂਦਾ ਤੇ ਉਹਨੂੰ ਮੈਂ ਇੱਧਰੋਂ ਪਿਸ਼ਟੀਆਂ ਭਸਮਾਂ ਮਿਕਸ ਕਰਕੇ ਦੇਵਾਂ, ਕੋਈ ਸੈਂਸ ਹੈ ਜੀ? ਕੋਈ ਸੈਂਸ ਨਹੀਂ।
ਜੀ ਜੀ।
ਸਗੋਂ ਜੇ ਕੋਈ ਇਨਸਾਨ ਇਸ ਤਰ੍ਹਾਂ ਕਰ ਰਿਹਾ ਤਾਂ ਉਹ ਅਗਲੇ ਦੇ ਪੈਸੇ ਵੇਸਟ ਕਰਾ ਰਿਹਾ। ਪਹਿਲੀ ਗੱਲ ਪੈਸੇ ਦਾ ਨੁਕਸਾਨ, ਦੂਜੀ ਗੱਲ ਸਰੀਰ ਦਾ ਨੁਕਸਾਨ, ਤੀਜੀ ਗੱਲ ਜਿਹੜੇ ਲੋਕ ਕਹਿੰਦੇ ਆ ayurveda ਦਾ ਜੇ ਫਾਇਦਾ ਨਹੀਂ ਤਾਂ ਨੁਕਸਾਨ ਕੋਈ ਨਹੀਂ, ਇਦੋਂ ਵੱਡੀ ਮੂਰਖਤਾ ਵਾਲੀ ਗੱਲ ਪੂਰੇ ਸੰਸਾਰ 'ਚ ਕੋਈ ਨਹੀਂ ਲਿਖੀ ਜਾ ਸਕਦੀ। ਇੱਥੇ ਤੁਸੀਂ ਲੱਸੀ
ਮਤਲਬ ਕੁੱਲ ਮਿਲਾ ਕੇ ਤੁਸੀਂ ਗੱਲ ਇਹ ਕਰਨਾ ਚਾਹੁੰਦੇ ਹੋ ਵੀ ਜਿਹੜਾ ਸ਼ਖਸ, ਜਿਹੜਾ ਮਰੀਜ਼ ਤੁਹਾਡੇ ਕੋਲ ਆ ਗਿਆ, ਜਦੋਂ ਤੱਕ ਤੁਸੀਂ ਉਹਦੇ ਅੰਦਰੋਂ ਬਿਮਾਰੀ ਨਹੀਂ ਕੱਢ ਲੈਂਦੇ ਉਦੋਂ ਤੱਕ ਤੁਸੀਂ ਤਸੱਲੀ ਨਾਲ ਉਹਨੂੰ ਨਹੀਂ ਤੋਰਦੇ।
ਬਿਲਕੁਲ ਹਾਂਜੀ, ਸਾਡੀ ਕੋਸ਼ਿਸ਼
ਤੇ ਫਿਰ ਇਹਦਾ ਹੱਲ ਕੁਛ ਤਾਂ ਹੱਲ ਕਰਨਾ ਪੈਣਾ ਨਾ।
ਫਰੂਕੀ ਜੀ ਹੱਲ ਇਹੀ ਕਰ ਸਕਦੇ ਹਾਂ ਵੀ ਦੇਖੋ ਜਿੰਨੇ ਬੰਦੇ ਸਾਡੇ ਤੇ ਭਰੋਸਾ ਕਰ ਰਹੇ ਸੀ ਉਹਨਾਂ ਦੇ ਭਰੋਸੇ ਦੇ ਲਾਇਕ ਰਹੀਏ ਔਰ ਉਹਨੇ ਬੰਦਿਆਂ ਵਾਸਤੇ ਅਸੀਂ ਦਿਲੋਂ ਆਪਦਾ ਜੋ ਹੰਡਰਡ ਪਰਸੈਂਟ ਉਹ ਦੇ ਸਕੀਏ ਤਾਂ ਹੀ ਰਿਜ਼ਲਟ ਆਉਂਦੇ ਜੀ।
ਹੂੰ ਜੀ ਜੀ
ਜੇ ਮੈਂ ਇਕੱਲੀਆਂ ਦਵਾਈਆਂ ਦੂੰਗਾ ਤਾਂ ਉਹ ਰਿਜ਼ਲਟ ਨਹੀਂ ਆਉਂਦੇ, ਕਿਉਂਕਿ ਉਹ ਸਾਈਕੋਲੋਜੀਕਲੀ ਤੁਹਾਨੂੰ ਸਮਝਣਾ ਪੈਣਾ, ਮੈਂਟਲੀ ਸਮਝਣਾ ਪੈਣਾ ਵੀ ਬੰਦਾ ਇੱਕ ਬੰਦਾ ਨਾ ਹੀ ਦਲਦਲ ਦੇ ਵਿੱਚ ਉਲਝਿਆ ਹੋਇਆ।
ਜੀ
ਇੱਕ ਬੇਨਤੀ ਸਮਝਿਓ, ਜਿਹੜੇ ਮਾਂ-ਬਾਪ ਦੇ ਗਠੀਏ ਦੀ ਦਿੱਕਤ ਆ, ਹੁਣ ਆਹ ਦੁਖਦਾ ਵਾ ਜੀ, ਦੁਖਦਾ ਪਿਛਲੇ ਅਠਾਰਾਂ ਸਾਲ ਤੋਂ, ਕਿਸੇ ਲੇਡੀ ਨੂੰ ਮਾਈਗ੍ਰੇਨ ਆ ਅਠਾਰਾਂ ਸਾਲ ਤੋਂ, ਉਹ ਕਿੱਡੀ ਵੱਡੀ ਦਲਦਲ ਵੀ ਅਠਾਰਾਂ ਸਾਲ ਤੋਂ ਤਿੰਨ ਸੌ ਪੈਂਹਠ ਦਿਨ ਇੱਕ ਸਾਲ ਦੇ ਤੇ ਰੋਜ਼ ਇੱਕ ਗੋਲੀ ਖਾ ਰਿਹਾ ਬੰਦਾ, ਉਹ ਕਿੱਡੀ ਡੂੰਘੀ ਦਲਦਲ ਦੇ ਵਿੱਚ ਆ। ਹੁਣ ਜੇ ਉਹ ਦਲਦਲ ਦੇ ਵਿੱਚ ਜੇ ਆਪਾਂ ਬਾਹਰ ਕੱਢਣਾ, ਸਭ ਤੋਂ ਸੌਖਾ ਤਰੀਕਾ ਕੀ ਆ? ਬੰਦੇ ਨੂੰ ਕੋਈ ਪਰਚੀ ਬਣਾਓ, ਮੈਂ ਤੁਹਾਨੂੰ ਦਲਦਲ ਵਾਲੀ ਦਵਾਈ ਲਿਖਤੀ, ਦਲਦਲ ਚੋਂ ਬਾਹਰ ਆ ਜਾਓਗੇ। ਕਰਨ ਨੂੰ ਬੰਦਾ ਉਹ ਕਰ ਸਕਦਾ, ਮੇਰੀ ਬੇਨਤੀ ਸਮਝੋ।
ਠੀਕ ਹੈ।
ਦੂਜਾ ਤਰੀਕਾ ਕੀ ਆ? ਆਪਾਂ ਉਹ ਦਲਦਲ ਦੇਖੀਏ ਵੀ ਕਿੰਨੀ ਕੁ ਗਹਿਰੀ ਆ ਤੇ ਸ਼ੁਰੂ ਕਿੱਥੋਂ ਹੋਈ ਸੀ।
ਜਦੋਂ ਤੁਸੀਂ ਉਹ ਸ਼ੁਰੂਆਤ ਪਕੜ ਲੈਂਦੇ ਹੋ ਸਾਹਮਣੇ ਵਾਲੇ ਨੂੰ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਜਿਹੜੇ ਲੋਕਾਂ ਨੇ ਤੁਹਾਨੂੰ ਕਮੈਂਟ ਕਰਕੇ ਜਾਂ ਕਾਲ ਕਰਕੇ ਲਾਂਭਾ ਦਿੱਤਾ, ਤੁਹਾਡਾ ਲਾਂਭਾ ਵੀ ਸਿਰ ਮੱਥੇ ਆ, ਪਰ ਤੁਸੀਂ ਉਹਨਾਂ ਲੋਕਾਂ ਨੂੰ ਫੇਰ ਇੱਕ ਵਾਰੀ ਫੋਨ ਬੈਕ ਪੁੱਛ ਕੇ ਦੇਖਿਓ ਵੀ ਉਹਨਾਂ ਦਾ ਜਵਾਬ ਨਾਲ ਇਹ ਵੀ ਸੀ, ਯਾਰ ਇਹ ਚੀਜ਼ਾਂ ਤਾਂ ਅੱਜ ਤੱਕ ਕਦੇ ਅਸੀਂ ਕਿਸੇ ਨਾਲ ਡਿਸਕਸ ਕੀਤੀਆਂ ਹੀ ਨਹੀਂ,
ਹੂੰ ਜੀ
ਅਸੀਂ ਤਾਂ ਜਾਂਦੇ ਸੀ ਵੀ ਸਾਡਾ ਸਿਰ ਦੁਖਦਾ, ਅਗਲੇ ਨੇ ਦਵਾਈ ਫੜਾਈ, ਗੱਲ ਖਤਮ।
ਹੂੰ
ਸੋ ਉਹ ਜਿਹੜਾ ਪ੍ਰੇਮ ਆ ਉਹਨੂੰ ਖੱਟਣ ਵਾਸਤੇ ਟਾਈਮ ਲਾਉਣਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ।
ਜੀ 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 ਠੀਕ ਹੈ, ਜਿਹੜੀ ਗੱਲ ਸਾਫ਼ ਕਰਨ ਵਾਸਤੇ ਤੁਹਾਡਾ ਧੰਨਵਾਦ ਹੈ।
ਬਿਲਕੁਲ।
ਅੱਛਾ, ਹੁਣ ਆਪਾਂ ਨੁਸਖੇ ਦੇ ਉੱਤੇ ਆਉਂਦੇ ਹਾਂ, ਫਾਰਮੂਲੇ ਦੇ ਉੱਤੇ ਆਉਂਦੇ ਹਾਂ। ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੀ ਸੌਂਫ ਇੱਥੇ ਪਈ ਹੈ, ਇਹ ਕਿਹੜੇ ਲੋਕਾਂ ਵਾਸਤੇ ਬੜੀ ਮੁਫੀਦ ਚੀਜ਼ ਹੈ?
ਹਾਂਜੀ। ਜਿਸ ਵੀ ਵਿਅਕਤੀ ਨੂੰ ਇਸ ਤਰ੍ਹਾਂ ਲੱਗਦਾ ਹੋਵੇ ਵੀ ਮੈਂ ਸਵੇਰੇ ਉੱਠਦਾ ਤੇ ਮੇਰੀ ਆਂਤੜੀਆਂ ਦੇ ਵਿੱਚ ਜਿਵੇਂ ਕਹਿ ਲਓ ਸੋਜ ਹੁੰਦੀ ਆ, ਮੈਨੂੰ ਇਸ ਤਰ੍ਹਾਂ ਮਹਿਸੂਸ ਹੋਵੇ ਜਿਵੇਂ ਸਵੈਲਿੰਗ ਹੋਵੇ, ਸੁਸਤੀ ਪੈਣੀ, ਆਂਤੜੀਆਂ ਨੇ ਸਾਫ਼ ਨਾ ਫੀਲ ਕਰਨਾ, ਖੁਸ਼ਕੀ ਕਹਿ ਸਕਦੇ ਹਾਂ ਆਪਾਂ।
ਖੁਸ਼ਕੀ ਹੋ।
ਫਿਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਘਰੇਲੂ ਨੁਕਤੇ ਜਿਹੜੇ ਇਹਨਾਂ ਚੀਜ਼ਾਂ ਵਾਸਤੇ ਕੰਮ ਆਉਂਦੇ ਆ। ਹੁਣ ਇੱਕ ਘਰੇਲੂ ਸੌਖਾ ਜਿਹਾ ਨੁਕਤਾ ਫਰਜ਼ ਕਰ ਲਓ, ਜੇ ਕਿਸੇ ਦਾ ਲਿਵਰ ਫੈਟੀ ਹੋ ਜਾਵੇ, ਬੜਾ ਪਿਆਰਾ ਸੌਖਾ ਨੁਕਤਾ ਹੈਗਾ ਜੀ।
ਹਾਂਜੀ,
ਉਹ ਕੀ ਨੁਕਤਾ ਵਾ? ਤੁਸੀਂ ਚੁਕੰਦਰ ਦਾ ਜੂਸ ਪੀਣਾ ਸ਼ੁਰੂ ਕਰ ਦਿਓ, ਸਾਬਤ ਚੁਕੰਦਰ ਖਾਣੀ ਸ਼ੁਰੂ ਕਰ ਦਿਓ।
ਠੀਕ ਹੈ, ਠੀਕ
ਅੱਜ ਆਪਦੀ ਲਿਵਰ ਦੀ ਰਿਪੋਰਟ ਕਰਾ ਲਓ, ਪੰਤਾਲੀ ਦਿਨਾਂ ਬਾਅਦ ਲਿਵਰ ਦੀ ਰਿਪੋਰਟ ਕਰਾ ਲਓ, ਤੁਹਾਡੇ ਮੂਹਰੇ ਰਿਜ਼ਲਟ ਆਊਗਾ। ਹੁਣ ਜਿਹੜੇ ਲੋਕਾਂ ਨੂੰ ਫਰਜ਼ ਕਰ ਲਓ ਇਹਦੇ ਨਾਲ ਹੀ ਆਇਰਨ ਨਹੀਂ ਬਣਦਾ, ਉਹਨਾਂ ਲੋਕਾਂ ਵਾਸਤੇ ਚੁਕੰਦਰ ਬੜੀ ਕਾਰੀਗਰ ਆ।
ਠੀਕ ਹੈ,
ਜਿਹੜੇ ਲੋਕ ਕਹਿੰਦੇ ਸਾਡੇ ਪੈਰ ਮੱਚਦੇ ਰਹਿੰਦੇ ਆ, ਉਹਨਾਂ ਲੋਕਾਂ ਵਾਸਤੇ ਚੁਕੰਦਰ ਬੜੀ ਕਾਰੀਗਰ। ਉਹਨਾਂ ਨੂੰ ਕਹੋ ਚੁਕੰਦਰ ਖਾਓ, ਨਾਲ ਘਾਹ ਦੇ ਉੱਤੇ ਤੁਰਨਾ ਸ਼ੁਰੂ ਕਰੋ।
ਠੀਕ ਹੈ,
ਇਹ ਨੁਕਤੇ ਜਿਹੜੇ ਫਰੂਕੀ ਜੀ ਮੈਂ ਕਿਹੜਾ ਆਪਦੀ ਜੇਬ ਚੋਂ ਕੱਢ ਲਏ, ਇਹ ਕੁਦਰਤੀ ਨੁਕਤੇ ਨੇ।
ਠੀਕ ਹੈ,
ਜਿਹੜਾ ਬੰਦਾ ਕਹਿੰਦਾ ਜੀ ਸਾਨੂੰ ਸਾਰਾ ਦਿਨ ਲੋ ਫੀਲ ਕਰਦੇ ਆ, ਫੁੱਲ ਡੇ ਐਦਾਂ ਲੱਗਦਾ ਜਿਵੇਂ ਸ਼ੂਗਰ ਦੀ ਕ੍ਰੇਵਿੰਗ ਹੁੰਦੀ ਆ, ਤੁਸੀਂ ਉਹਨਾਂ ਨੂੰ ਸਵੇਰੇ ਉੱਠਦੇ ਸਾਰ ਇੱਕ ਕੇਲਾ ਖਵਾ ਕੇ ਦੇਖੋਗਾ, ਕੇਲੇ ਦੇ ਅੰਦਰ ਕਿੱਡੀ ਖਾਸੀਅਤ ਆ ਵੀ ਉਹਦਾ ਜਿਹੜਾ ਗਲਾਈਸਿਨ ਇਫੈਕਟ ਆ ਉਹ ਵੀ ਬੜਾ ਚੰਗਾ ਵਾ, ਪਰ ਉਹ ਤੁਹਾਡੇ ਸਲੋ ਰਿਲੀਜ਼ਿੰਗ ਗਲੂਕੋਸ ਤੁਹਾਡੀ ਬਾਡੀ ਨੂੰ ਦਿੰਦਾ ਵਾ।
ਹੂੰ ਜੀ ਜੀ
ਤੁਸੀਂ ਵੀਹ ਜੈਮਸ ਖਾ ਲਓ, ਵੀਹ ਟੌਫੀਆਂ ਖਾ ਲਓ, ਉਹਦੀ ਜਿਹੜੀ ਸ਼ੂਗਰ ਉਹ ਜਸਟ ਇੰਸਟੈਂਟਲੀ ਸਪਾਈਕ ਕਰਨੀ ਆ। ਤੁਸੀਂ ਇੱਕ ਕੇਲਾ ਖਾ ਲਓ, ਸ਼ੂਗਰ ਉਹਦੇ ਬਰਾਬਰ ਹੀ ਆ, ਜਿਹੜੀ ਸ਼ੂਗਰ ਦੀ ਮਾਤਰਾ ਉਨੀ ਆ, ਪਰ ਉਹ ਸਲੋ ਰਿਲੀਜ਼ਿੰਗ ਤੁਹਾਡੇ ਬਲੱਡ ਸਟਰੀਮ ਦੇ ਵਿੱਚ ਸਿੱਧੀ ਜਿੱਦਾਂ ਹੀ ਮਤਲਬ ਕਹਿ ਲਓ ਵੀ ਯਕਦਮ ਨਹੀਂ ਜਾ ਕੇ ਮਿਕਸ ਹੁੰਦੀ ਹੈਗੀ, ਗ੍ਰੈਜੂਅਲੀ ਹੌਲੀ ਹੌਲੀ ਸਲੋ ਰਿਲੀਜ਼ ਕਰਦੇ ਕਰਦੇ ਮਿਕਸ ਹੁੰਦੀ ਆ।
ਹੂੰ ਅਟੈਕ ਨਹੀਂ ਕਰਦੀ। ਜੀ ਜੀ
ਸੋ ਨੁਕਤੇ ਫਰੂਕੀ ਜੀ ਕਈ ਨੇ।
ਜੀ ਜੀ ਅੱਛਾ
ਸਵੇਰੇ ਉੱਠ ਕੇ ਤੁਸੀਂ ਖਾਲੀ ਪੇਟ ਜੇ ਪ੍ਰੈਕਟੀਕਲ ਤਜਰਬਾ ਕਰਕੇ ਦੇਖਣਾ, ਪੈਰਾਂ ਭਾਰ ਬੈਠੋ, ਨੰਗੇ ਪੈਰ ਬੈਠੋ, ਧਰਤੀ ਮਾਤਾ ਨੂੰ ਸਤਿ ਸ੍ਰੀ ਅਕਾਲ ਕਰਕੇ।
ਜੀ
ਹੁਣ ਇਹ ਲੋਕਾਂ ਨੇ ਕਹਿਣਾ ਇਹ ਅੰਧ ਵਿਸ਼ਵਾਸ ਵਾਲੀਆਂ ਗੱਲਾਂ ਨੇ, ਪਰ ਜਿਹੜੇ ਲੋਕ ਸਾਡੇ ਨਾਲ ਜੁੜੇ ਉਹ ਮੰਨਦੇ ਨੇ।
ਹੂੰ ਜੀ ਜੀ
ਤੁਸੀਂ ਪੈਰਾਂ ਭਾਰ ਬਹਿ ਕੇ ਤੁਸੀਂ ਇੱਕ ਨਾਰੀਅਲ ਪਾਣੀ ਪੀਓ, ਤੁਹਾਨੂੰ ਪੂਰਾ ਪਤਾ ਲੱਗ ਜੂ ਵੀ ਆਂਤੜੀਆਂ ਸਾਫ਼ ਕਹਿੰਦੇ ਕਿਹਨੂੰ ਆ।
ਕਿਆ।
ਫਿਰ ਉਸ ਤੋਂ ਬਾਅਦ ਜਿਹੜਾ ਅੱਜ ਆਪਾਂ ਨੁਕਤਾ ਦੇਣ ਲੱਗੇ ਹਾਂ ਫਰੂਕੀ ਜੀ,
ਅੱਛਾ, ਇਸ ਤੋਂ ਪਹਿਲਾਂ ਕਿ ਇਹ ਨੁਸਖਾ ਫਾਰਮੂਲਾ, ਮਾਫ ਕਰਨਾ ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ, ਯੋਧਾ ਜੀ, ਸਾਨੂੰ ਇਹ ਦੱਸੋ ਵੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਜਿਹੜੀ ਆਂਤੜੀਆਂ ਦੇ ਵਿੱਚ ਖੁਸ਼ਕੀ ਹੋ ਜਾਂਦੀ ਹੈ, ਨਾੜਾਂ 'ਚ ਖੁਸ਼ਕੀ ਹੋ ਜਾਂਦੀ ਹੈ, ਇਹ ਹੁੰਦੀ ਕਿਉਂ? ਪਹਿਲਾਂ ਤਾਂ ਸਾਨੂੰ ਇਹ ਸਮਝਾਓ ਵੀ ਨਾੜਾਂ ਖੁਸ਼ਕ ਕਿਉਂ ਹੁੰਦੀਆਂ ਨੇ, ਫਿਰ ਅਸੀਂ ਸਮਝਾਂਗੇ ਕਿ ਨਾੜਾਂ ਖੁਸ਼ਕ ਕਰਕੇ ਕਿਹੜੀਆਂ ਪ੍ਰੋਬਲਮ ਆਉਂਦੀਆਂ ਨੇ।
ਸਭ ਤੋਂ ਮੁੱਖ ਕਾਰਨ ਇੱਕੋ ਹੀ ਹੈ ਫਰੂਕੀ ਜੀ, ਜਦੋਂ ਤੁਹਾਡੇ ਸਰੀਰ ਦੇ ਵਿੱਚ ਦੇਸੀ ਘਿਓ, ਨਾਰੀਅਲ ਦਾ ਤੇਲ, ਇਹਨਾਂ ਦੀ ਮਾਤਰਾ ਘੱਟ ਜਾਂਦੀ ਹੈ। ਦੂਸਰੀ ਗੱਲ, ਜਦੋਂ ਅਸੀਂ ਕੋਲੈਸਟਰੋਲ ਨੂੰ ਮਾੜਾ ਸਮਝਣ ਲੱਗ ਜਾਂਦੇ ਹਾਂ। ਤੀਸਰੀ ਗੱਲ, ਜਦੋਂ ਤੁਹਾਨੂੰ ਕਨਸਟੀਪੇਸ਼ਨ ਕਈ ਦਿਨਾਂ ਤੱਕ ਲੱਗੀ ਰਹਿਣੀ ਆ। ਹੁਣ ਉਦਾਹਰਨ ਦੇ ਤੌਰ ਤੇ ਫਰਜ਼ ਕਰ ਲਓ ਇਹ ਤੁਹਾਡੀ ਆਂਤੜੀ ਆ, ਇਹ ਆਂਤੜੀ ਦੀ ਤੋਰ ਕਿਸ ਤਰ੍ਹਾਂ ਵੀ ਉਹਨੇ ਇਸ ਤਰ੍ਹਾਂ ਇਸ ਤਰ੍ਹਾਂ ਦੱਬ ਕੇ ਜਿਹੜਾ ਤੁਹਾਡਾ ਮਲ ਬਣ ਗਿਆ ਉਹਨੂੰ ਅੱਗੇ ਅੱਗੇ ਪੁਸ਼ ਕਰਨਾ ਵਾ। ਹੁਣ ਜਦੋਂ ਪੁਸ਼ ਕਰ ਰਿਹਾ ਤਾਂ ਇਹ ਜਿਹੜਾ ਇੱਥੇ ਮਲ ਲੱਗ ਗਿਆ, ਲਾਈਨਿੰਗ ਦੇ ਉੱਤੇ ਮਲ ਲੱਗ ਗਿਆ, ਹੁਣ ਉਹ ਮਲ ਸਾਫ਼ ਨਹੀਂ ਹੋਇਆ। ਬੜੇ ਲੋਕਾਂ ਦੀ ਕੰਪਲੇਂਟ ਆਉਂਦੀ ਆ, ਉਹ ਕਹਿੰਦੇ ਜੀ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ, ਪਹਿਲੇ ਦਿਨ ਜਿੱਦੇ ਅਸੀਂ ਪੀਤਾ ਉਸ ਤੋਂ ਅਗਲੇ ਦਿਨ ਜਦੋਂ ਅਸੀਂ ਫਰੈਸ਼ ਹੋਏ ਤਾਂ ਸਾਨੂੰ ਕਾਲੇ ਰੰਗ ਦੀ ਪੋਟੀ ਵਿੱਚ ਵਿੱਚ ਆਈ ਆ। ਉਹ ਕਾਰਨ ਕੀ ਆ? ਉਹ ਜਿਹੜੀ ਲਾਈਨਿੰਗ ਸੀਗੀ ਤੁਹਾਡੀ ਆਂਤੜੀਆਂ ਦੀ ਲਾਈਨਿੰਗ ਸੀਗੀ, ਉਹ ਸੋਜ ਸੀਗੀ। ਸੋਜ ਹੋਣ ਕਾਰਨ ਜਿਹੜਾ ਉਹਦਾ ਫੰਕਸ਼ਨਿੰਗ ਆ, ਜਿਹੜੀ ਅੱਗੇ ਉਹਨੂੰ ਪੁਸ਼ ਕਰਦੀ ਆ, ਉਹ ਸਲੋ ਹੋ ਗਈ। ਜਦੋਂ ਸਲੋ ਹੋ ਗਈ ਤੁਹਾਡਾ ਉੱਥੇ ਮਲ ਚਿਪਕਣ ਲੱਗ ਗਿਆ। ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ, ਉਹਨੇ ਇਸ ਤਰ੍ਹਾਂ ਦੇ ਐਂਜ਼ਾਈਮਸ ਪੈਦਾ ਕੀਤੇ ਲਿਵਰ, ਗੋਲ ਬਲੈਡਰ ਦੇ ਥਰੂ, ਤੇ ਤੁਹਾਡੇ ਜਿਹੜਾ ਬਾਈਲ ਜੂਸ ਸੀ ਉਹਨੇ ਇਸ ਤਰ੍ਹਾਂ ਦੀ ਫਲਸ਼ ਆਊਟ ਕੀਤਾ ਤੁਹਾਡੇ ਜਿੰਨੇ ਵੀ ਪੁਰਾਣੇ ਟੌਕਸਿਨਸ ਪਏ ਸੀਗੇ।
ਅੱਛਾ, ਮਤਲਬ ਮਹਾਰਾਜਾ ਸ਼ਾਹੀ ਸ਼ਰਬਤ ਜਿਹੜੀ ਇਹ ਖੁਸ਼ਕੀ ਹੈਗੀ ਹੈ ਇਹ ਦੂਰ ਕਰਦਾ
ਦੂਰ ਕਰਦਾ। ਔਰ ਤੁਸੀਂ ਪ੍ਰੈਕਟੀਕਲ ਲੋਕ ਕਮੈਂਟ ਕਰਕੇ ਵੀ ਦੱਸ ਸਕਦੇ ਜਿਨ੍ਹਾਂ ਲੋਕਾਂ ਨੇ ਵਰਤ ਕੇ ਵੇਖਿਆ ਵਾ। ਬੜੇ ਸਾਰੇ ਲੋਕ ਨੇ, ਬੜੇ ਐਨ ਜੀ ਓ ਨੇ ਜਿਨ੍ਹਾਂ ਨੇ ਸੋਲਾਂ ਸੌ ਬੋਤਲਾਂ ਆਪ ਮੁੱਲ ਖਰੀਦ ਕੇ ਦੋ ਹਜ਼ਾਰ ਦੀ ਐਮ ਆਰ ਪੀ ਦੇ ਉੱਤੇ ਅੱਗੇ ਫ੍ਰੀ ਲੰਗਰ ਲਾਏ ਨੇ। ਬੜੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਕੈਲੀਫੋਰਨੀਆ ਦੇ ਵਿੱਚ ਇੱਕ ਖਾਲਸਾ ਜੀ ਨੇ, ਫਰਿਜ਼ਨੋ ਦੇ ਵਿੱਚ ਰਹਿੰਦੇ ਨੇ, ਉਹ ਬਾਈ ਜੀ ਨੇ ਤਕਰੀਬਨ ਸਾਡੇ ਕੋਲੋਂ ਬਾਈ ਪਤਾ ਨਹੀਂ ਪੱਚੀ ਬੋਤਲਾਂ ਸਾਡੇ ਤੋਂ ਇਕੱਠੀਆਂ ਆਰਡਰ ਕੀਤੀਆਂ ਸੀਗੀਆਂ। ਆਰਡਰ ਕਰਕੇ ਸਾਰੀ ਪੇਮੈਂਟ ਕਰਕੇ ਉੱਥੇ ਸਪੈਸ਼ਲ ਗੁਰਦੁਆਰੇ ਦੇ ਵਿੱਚ ਸਪੈਸ਼ਲ ਉਹਨਾਂ ਨੇ ਫ੍ਰੀ ਲੰਗਰ ਲਾਇਆ ਲੋਕਾਂ ਵਾਸਤੇ, ਕਿਉਂਕਿ ਉਹਨਾਂ ਨੇ ਆਪ ਇਸ ਚੀਜ਼ ਦਾ ਲਾਹਾ ਲੈ ਕੇ ਦੇਖਿਆ। ਸੋ ਮੇਰੀ ਬੇਨਤੀ ਸਮਝੋ, ਅਸੀਂ ਜਿਹੜੀ ਕੈਟੇਗਰੀ ਨਾਲ ਜੁੜਦੇ ਹਾਂ ਉਹ ਕੈਟੇਗਰੀ ਇਹ ਨਹੀਂ ਹੈਗੀ ਵੀ ਅੱਜ ਕਿਸੇ ਹੋਰ ਕੋਲੇ ਤੇ ਕੱਲ੍ਹ ਨੂੰ ਕਿਸੇ ਹੋਰ ਕੋਲੇ। ਸਾਡੇ ਕੋਲੇ ਜਿਹੜੀ ਕੈਟੇਗਰੀ ਅੱਜ ਤੱਕ ਜੁੜੀ ਆ ਉਹ ਕੁਛ ਹੋਰ ਡਿਫਰੈਂਟ ਤਰ੍ਹਾਂ ਦੀ ਆ, ਪਰਿਵਾਰ ਕੁਛ ਹੋਰ ਤਰ੍ਹਾਂ ਦੇ, ਉਹ ਮੀਆਂ ਬੀਬੀ ਆਪਸ ਦੇ ਵਿੱਚ ਇੱਕ ਦੂਜੇ ਨੂੰ ਸਭ ਤੋਂ ਬੈਸਟ ਲਾਈਫ ਦੇਣਾ ਚਾਹੁੰਦੇ ਆ, ਉਹ ਮੀਆਂ ਬੀਬੀ ਆਪਦੇ ਬੱਚਿਆਂ ਨੂੰ ਸਭ ਤੋਂ ਬੈਸਟ ਲਾਈਫ ਦੇਣਾ ਚਾਹੁੰਦੇ ਆ, ਉਹ ਆਪਦੇ ਮਾਂ-ਬਾਪ ਨੂੰ ਬੈਸਟ ਲਾਈਫ ਦੇਣਾ ਚਾਹੁੰਦੇ ਆ। ਸਾਡੇ ਕੋਲ ਇਸ ਤਰ੍ਹਾਂ ਦੇ ਪੋਜ਼ੀਟਿਵ ਮਾਈਂਡਸ ਵਾਲੇ ਬੰਦੇ ਹੈਗੇ ਆ।
ਜੀ ਜੀ
ਉਹਦੇ ਵਿੱਚ ਕੁਛ ਇੱਕ ਅੱਧੇ ਬੰਦੇ ਜੇ ਕੋਈ ਆ ਜਾਂਦੇ, ਉਹ ਕਹਿੰਦੇ ਯਾਰ ਇੰਨਾ ਟਾਈਮ ਥੋੜ੍ਹਾ ਨਾ ਲੱਗਦਾ ਹੁੰਦਾ, ਤਾਂ ਫਿਰ ਉਹਨਾਂ ਨੂੰ ਅਸੀਂ ਸਮਝਾਉਣਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਵੀ ਬਾਈ ਜੀ ਹੁਣ ਅਸੀਂ ਆਪਦੀ ਜ਼ਮੀਰ ਦਾ ਸੌਦਾ ਕਿਵੇਂ ਕਰ ਲਈਏ, ਵੀ ਠੀਕ ਹੈ ਜੀ ਤੁਸੀਂ ਸ਼ਰਬਤ ਪੀਓ ਤੇ ਹੋ ਜਾਓਗੇ ਠੀਕ।
ਜੀ ਹੂੰ ਹੂੰ
ਕਹਿਣਾ ਸੌਖਾ, ਜਦੋਂ ਕਰਦੇ ਆ ਪ੍ਰੈਕਟੀਕਲ ਦੇਖਦੇ ਆ, ਸਾਡੇ ਮੂਹਰੇ ਜਿਹੜਾ ਬੰਦਾ ਬੈਠਾ, ਫੈਮਿਲੀ ਵਾਲਾ ਬੰਦਾ ਬੈਠਾ, ਉਹ ਕਹਿੰਦੇ ਬਾਈ ਜੀ ਯਾਰ ਬਾਹਰ ਤੁਹਾਨੂੰ ਹੁਣ ਬਾਰ-ਬਾਰ ਟਕ ਟਕ ਹੋਣ ਲੱਗ ਗਈ ਵੀ ਹੁਣ ਆਪਾਂ ਛੇਤੀ ਵੀ ਕੋਈ ਨਹੀਂ ਸਾਨੂੰ ਕਰ ਦਿਓ ਫਰੀ, ਕੋਈ ਗੱਲ ਨਹੀਂ ਹੈ ਨਾ, ਵੀ ਅਗਲੀ ਵਾਰੀ ਫੇਰ ਮਿਲ ਲਾਂਗੇ, ਕਦੇ ਖੁੱਲ੍ਹਾ ਟਾਈਮ ਕੱਢ ਕੇ ਆਉਂਦੇ ਹਾਂ।
ਹੂੰ
ਫਿਰ ਮੈਂ ਉਹਨਾਂ ਨੂੰ ਇੱਕ ਗੱਲ ਸਮਝਾਉਣਾ ਹੁੰਦਾ, ਕਿੱਥੇ ਉਹ ਬੰਦਾ ਆਪਦੀ ਸਾਰੀ ਲਾਈਫ ਦੀ ਅੰਦਰ ਜਿਹੜੀ ਪ੍ਰੋਬਲਮ ਸੀ ਉਹ ਸ਼ੇਅਰ ਕਰ ਰਿਹਾ ਸੀ, ਜਦੋਂ ਟਕ ਟਕ ਹੋਣ ਲੱਗ ਗਈ ਉਹ ਬੰਦਾ ਕਹਿੰਦਾ ਬਾਈ ਜੀ ਮੈਂ ਫਿਰ ਜਾਣਾ ਯਾਰ, ਬਾਹਰ ਵੀ ਬੰਦੇ ਨੇ ਉਹ ਪਰੇਸ਼ਾਨ ਨਾ ਹੋ ਜਾਣ। ਉਹ ਅਗਲੇ ਦੀ ਪਰੇਸ਼ਾਨੀ ਦੇ ਕਾਰਨ ਬੰਦਾ ਪਰੇਸ਼ਾਨ ਹੋ ਗਿਆ। ਉਹਨੂੰ ਮੈਂ ਇੱਕੋ ਗੱਲ ਕਹਿਣਾ ਉਹਨਾਂ ਵੀ ਜੀ ਗੱਲ ਸਮਝੋ, ਮੈਂ ਸਾਰੇ ਬੰਦਿਆਂ ਨੂੰ ਇਸ ਟਾਈਮ ਤੇ ਕਹਿ ਸਕਦਾ ਵੀ ਯਾਰ ਜਿਹੜਾ ਮੇਰੇ ਨਾਲ
ਮਤਲਬ ਜਿਹੜਾ ਇੱਥੇ ਆ ਗਿਆ ਫਿਰ ਦੇਖ ਕੇ ਤਾਂ ਸਾਰਿਆਂ ਨੂੰ ਜਾਂਦੇ ਹੋ।
ਦੇਖ ਕੇ ਸਾਰਿਆਂ ਨੂੰ ਜਾਂਦੇ, ਇਹ ਪੱਕੀ ਗੱਲ ਆ।
ਓਕੇ,
ਕਦੇ ਇਸ ਤਰ੍ਹਾਂ ਨਹੀਂ ਹੋਊਗਾ ਵੀ ਬੰਦੇ ਬਾਹਰ ਬੈਠੇ ਨੇ ਤੇ ਮੈਂ ਕਹਤਾ ਮੈਂ ਹੈ ਨਹੀਂ ਗਾ।
ਠੀਕ ਹੈ, ਠੀਕ।
ਜੇ ਤੁਹਾਨੂੰ ਕਹਿਤਾ ਮੰਗਲਵਾਰ ਮੈਂ ਮਿਲਦਾ ਇੱਥੇ ਤਾਂ ਮੰਗਲਵਾਰ ਇੱਥੇ ਮਿਲੂੰਗਾ, ਔਰ ਜਿੱਦਣ ਨਹੀਂ ਹੋਊਗਾ ਤੁਹਾਡਾ ਫੋਨ ਆ ਜਾਵੇ, ਤੁਸੀਂ ਅਪਾਇੰਟਮੈਂਟ ਲੈ ਕੇ ਆਇਓ। ਬੇਨਤੀ ਇਹ ਸਮਝੋ ਹੈਗੇ ਅਸੀਂ ਵੀ ਇਨਸਾਨ ਹੀ ਆ।
ਜੀ ਜੀ ਜੀ
ਕਈ ਦਫਾ ਕੁਛ ਪੋਲੀਟੀਕਲ ਇਸ ਤਰ੍ਹਾਂ ਦੇ ਫੋਨ ਆ ਜਾਂਦੇ, ਉਹ ਕਹਿੰਦੇ ਫਲਾਨੇ ਦੇ ਘਰੇ ਜਾਣਾ ਪੈਣਾ, ਤਾਂ ਉੱਥੇ ਰਿਲੇਸ਼ਨ ਮੈਂ ਤੁਹਾਨੂੰ ਦੱਸ ਕੇ ਹਟਿਆ ਜੀ, ਰਿਲੇਸ਼ਨਾਂ ਦੇ ਉੱਤੇ ਸਾਡਾ ਕੰਮ ਆ ਸਾਰਾ, ਵੀ ਜਿੰਨਾ ਪਰਿਵਾਰਾਂ ਦੇ ਵਿੱਚ ਬੱਚਿਆਂ ਬਾਰੇ ਸੋਚਿਆ ਜਾ ਰਿਹਾ, ਮਾਂ ਬਾਪ ਬਾਰੇ ਸੋਚਿਆ ਜਾ ਰਿਹਾ, ਸਮਾਜ ਬਾਰੇ ਸੋਚਿਆ ਜਾ ਰਿਹਾ, ਅਸੀਂ ਉਹ ਘਰਾਂ ਦੇ ਵਿੱਚ ਬੈਠੇ ਹਾਂ।
ਜੀ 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 ਜੀ
ਔਰ ਫਿਰ ਉਹ ਬੰਦੇ ਸਾਨੂੰ ਅੱਗੇ ਦੀ ਅੱਗੇ ਰੈਕਮੈਂਡ ਕਰਦੇ ਆ ਵੀ ਜੇ ਸਲਾਹ ਲੈਣੀ ਤਾਂ ਇੱਧਰ ਫੋਨ ਲਾਓ।
ਜੀ ਜੀ।
ਬਿਲਕੁਲ
ਅੱਛਾ, ਤੇ ਫਿਰ ਹੁਣ ਸਾਨੂੰ ਇਹ ਦੱਸੋ ਵੀ ਜਿਹੜਾ ਇਹ ਸੌਂਫ ਹੈਗੀ ਹੈ, ਇਹ ਜਿਹੜੀ ਨਾੜਾਂ ਦੀ ਖੁਸ਼ਕੀ ਹੈ, ਆਂਤੜੀਆਂ ਦੀ ਖੁਸ਼ਕੀ ਹੈ, ਖੁਸ਼ਕਪਨ ਹੈ, ਇਹਨੂੰ ਕਿਵੇਂ ਠੀਕ ਰੱਖੂ?
ਹਾਂਜੀ। ਫਰੂਕੀ ਜਿਹਾ ਪਾਣੀ ਦਾ ਗਲਾਸ ਆ, ਆਹ ਇੱਕ ਚਮਚਾ ਲੈ ਲਿਆ ਜੀ ਆਪਾਂ,
ਠੀਕ ਹੈ ਜੀ, ਠੀਕ ਹੈ ਜੀ,
ਆਹ ਚਮਚਾ ਭਰ ਲਈ,
ਠੀਕ ਹੈ।
ਆਹ ਹੋ ਗਈ ਤੁਹਾਡੀ ਖੁਸ਼ਕੀ ਦੂਰ,
ਖੁਸ਼ਕੀ ਦੂਰ,
ਆਹ ਖੁਸ਼ਕੀ ਦੂਰ ਹੋ ਗਈ। ਇਹਨੂੰ ਰਾਤ ਨੂੰ ਭਿਉਂ ਦਿਓ, ਸਵੇਰੇ ਉੱਠ ਕੇ ਪੀ ਲਓ, ਸਾਰੀ ਖੁਸ਼ਕੀ ਗਾਇਬ ਆ ਜੀ।
ਇੰਨੀ ਕੁ ਗੱਲ।
ਇੰਨੀ ਕੁ ਗੱਲ ਆ ਜੀ, ਔਰ ਆਮ ਪ੍ਰਤਿਆਈ ਗੱਲ ਆ, ਮਤਲਬ ਹਰ ਦੂਸਰੇ ਤੀਸਰੇ ਬੰਦੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਦੇ ਘਰਾਂ ਦੇ ਵਿੱਚ ਤੁਸੀਂ ਦੇਖੋਗੇ ਇਹ ਚੀਜ਼ ਪਰਖੀ ਜਾਂਦੀ ਆ, ਵਰਤੀ ਜਾਂਦੀ ਆ।
ਓਕੇ,
ਇੱਕ ਹੋਰ ਨੁਕਤਾ ਤੁਸੀਂ ਵਰਤ ਕੇ ਦੇਖ ਸਕਦੇ ਹੋ, ਪਾਣੀ ਲੈ ਲਓ, ਉਹਦੇ ਵਿੱਚ ਨਿੰਬੂ ਜਮਾਂ ਛੋਟਾ ਛੋਟਾ ਕੱਟ ਕੇ ਉਹ ਸਿੱਟ ਦਿਓ, ਨਿੰਮ ਦੇ ਪੱਤੇ ਛੋਟੇ ਛੋਟੇ ਕੱਟ ਕੇ ਸਿੱਟ ਦਿਓ, ਗਲੋਏ ਦੀ ਜਿਹੜੀ ਟਾਹਣੀਆਂ ਹੁੰਦੀਆਂ ਨੇ ਉਹਦੇ ਜਿਹੜੇ ਪੱਤੇ ਹੁੰਦੇ ਉਹਨੂੰ ਛੋਟਾ ਛੋਟਾ ਕੱਟ ਕੇ ਸਿੱਟ ਦਿਓ, ਉਹਦੇ ਵਿੱਚ ਹੀ ਤੁਸੀਂ ਇੱਕ ਹਰੀ ਮਿਰਚ ਬਿਲਕੁਲ ਵਿੱਚੋਂ ਕੱਟ ਕੇ ਉਹਦੇ ਅੰਦਰ ਸਿੱਟ ਦਿਓ, ਉਹ ਪਾਣੀ ਨੂੰ ਵਾਪਸ ਰੀਫਿਲ ਕਰੀ ਚਲੋ। ਹੁਣ ਤਾਂ ਅੱਜ ਕੱਲ੍ਹ ਵਧੀਆ ਬ੍ਰਾਂਡ ਚੱਲ ਪਏ ਸਟੈਨਲੀ ਵਰਗੇ, ਤੁਸੀਂ ਉਹ ਸਟੈਨਲੀ ਦੇ ਵਿੱਚ ਇੱਕ ਵਾਰੀ ਪਾਤਾ, ਮੁੜ ਕੇ ਸਾਰਾ ਦਿਨ ਉਹਦੇ ਚਾਹੇ ਗੁਣਗੁਣਾ ਪਾਣੀ ਪੀ ਪੀ ਕੇ ਪਾਈ ਪਾ ਕੇ ਉਹੀ ਪੀਣਾ ਸ਼ੁਰੂ ਕਰ ਦਿਓ, ਐਲਕਲਾਈਨ ਹੋਣ ਲੱਗ ਜਾਊ ਤੁਹਾਡੀ ਬਾਡੀ।
ਕਿਆ
ਔਰ ਕੈਂਸਰ ਦੀ ਸਟੱਡੀ ਕਹਿੰਦੀ ਆ, ਅਸੀਂ ਨਹੀਂ ਕਹਿੰਦੇ, ਕੈਂਸਰ ਦੀ ਸਟੱਡੀ ਕਹਿੰਦੀ ਵੀ ਜੇ ਤੁਹਾਡੀ ਬਾਡੀ ਦੇ ਵਿੱਚ ਐਲਕਲਾਈਨ ਦੀ ਮਾਤਰਾ ਕੰਟਰੋਲ 'ਚ ਆ ਤਾਂ ਤੁਹਾਡੇ ਕੈਂਸਰ ਦੀ ਡਿਵੈਲਪਮੈਂਟ ਕੰਟਰੋਲ ਹੋ ਸਕਦੀ ਆ।
ਕੰਟਰੋਲ। ਅੱਛਾ, ਤੇ ਫਿਰ ਇਹਨੂੰ ਜਿਹੜਾ ਪੀਣਾ ਹੈ, ਤੁਸੀਂ ਕਹਿ ਰਹੇ ਹੋ ਕਿ ਇਹ ਪੇਟ ਦੀ ਖੁਸ਼ਕੀ ਹੈਗੀ ਹੈ ਜਾਂ ਆਂਤੜੀਆਂ ਦੀ ਖੁਸ਼ਕੀ ਹੈਗੀ ਹੈ, ਬਿਲਕੁਲ ਸਾਫ਼ ਕਰਕੇ ਪੇਟ ਨਵੇਂ ਵਰਗਾ ਬਣਾ ਦੇਗੀ। ਇਹ ਸੌਂਫ ਵਿੱਚੋਂ ਕੱਢ ਦੇਣੀ ਹੈ ਛਾਣ ਕੇ ਜਾਂ ਇਹਨੂੰ ਸੌਂਫ ਸਮੇਤ ਪੀ ਲੈਣਾ?
ਫਰੂਕੀ ਜੀ, ਚਾਹੇ ਸੌਂਫ ਸਮੇਤ ਪੀ ਲਓ, ਚਾਹੇ ਸੌਂਫ ਛਾਣ ਕੇ ਪੀ ਲਓ, ਸਵਾਲ ਤਾਂ ਇਹ ਹੈ ਵੀ ਸਾਡੇ ਪੇਟ ਦੇ ਵਿੱਚ ਜਿਹੜੀ ਖਰਾਬੀਆਂ ਹੋ ਰਹੀਆਂ ਨੇ ਉਹ ਸਾਨੂੰ ਕਿਸ ਹੱਦ ਤੱਕ ਥੱਲੇ ਸਿੱਟ ਰਹੀਆਂ ਨੇ। ਤੁਹਾਡਾ ਪੇਟ ਅੱਜ ਖਰਾਬ ਹੋਵੇ, ਲੋਕ ਕਹਿੰਦੇ ਸਾਡਾ ਮਾਈਗ੍ਰੇਨ ਸ਼ੁਰੂ ਹੋ ਗਿਆ ਵੀ ਅਸੀਂ ਮਾਈਗ੍ਰੇਨ ਦੀ ਦਵਾਈ ਖਾਈ ਜਾਂਦੇ। ਆਪਾਂ ਨੂੰ ਇੱਕ ਵਾਰੀ ਰੋਕ ਕੇ ਦੇਖਣਾ ਚਾਹੀਦਾ ਵੀ ਪੋਟੀ ਆਈ ਨੂੰ ਕਿੰਨੇ ਦਿਨ ਹੋ ਗਏ। ਸਵਾਲ ਇਹ, ਜਦੋਂ ਤੁਸੀਂ ਉਧਰ ਨੂੰ ਧਿਆਨ ਦਿੰਦੇ ਹੋ ਤੇ ਤੁਹਾਨੂੰ ਸਾਰੀ ਪ੍ਰੋਬਲਮ ਦਾ ਹੱਲ ਪਤਾ ਲੱਗ ਜਾਂਦਾ ਵੀ ਅੱਸੀ ਪਰਸੈਂਟ ਰੋਗ ਤੁਹਾਡੇ ਪੇਟ ਤੋਂ ਨੇ, ਪਝੱਤਰ ਪਰਸੈਂਟ ਦੇ ਨੇੜੇ ਸਰੀਰ 'ਚ ਪਾਣੀ ਆ।
ਜੀ
ਤੇ ਮੈਂ ਤਾਂ ਸਾਰਾ ਨੁਕਤਾ ਹੀ ਤੁਹਾਨੂੰ ਪਾਣੀ ਵਾਲਾ ਦੱਸਿਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਯੋਧਾ ਜੀ ਸਾਰੀ ਗੱਲਬਾਤ ਲਈ।
ਬਿਲਕੁਲ
ਸੋ ਤੁਸੀਂ ਦੇਖੋ, ਯੋਧਾ ਜੀ ਨੇ ਅੱਜ ਸੌਂਫ ਤੇ ਪਾਣੀ ਵਾਲਾ ਨੁਸਖਾ ਸਾਡੇ ਨਾਲ ਸ਼ੇਅਰ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਚਾਹੇ ਇਹਨਾਂ ਨੂੰ ਇਸ ਪਾਣੀ ਨੂੰ ਰਾਤ ਨੂੰ ਇੱਕ ਚਮਚਾ ਅਸੀਂ ਸੌਂਫ ਦਾ ਪਾਣੀ 'ਚ ਪਾ ਕੇ ਰੱਖਣਾ ਹੈ, ਭਿਉਂ ਕੇ ਇਹਨੂੰ ਢੱਕ ਦੇਣਾ ਹੈ। ਉਸ ਤੋਂ ਬਾਅਦ ਸਵੇਰੇ ਉੱਠ ਕੇ ਚਾਹੇ ਸੌਂਫ ਸਮੇਤ ਇਹ ਪਹਿਲਾਂ ਪਾਣੀ ਪੀ ਲਓ, ਉਸ ਤੋਂ ਬਾਅਦ ਸੌਂਫ ਚੱਥੀ ਜਾ ਸਕਦੀ ਹੈ, ਔਰ ਜਾਂ ਫਿਰ ਇਹਨੂੰ ਛਾਣ ਕੇ ਵੀ ਇਹ ਸੌਂਫ ਵਾਲਾ ਪਾਣੀ ਪੀਤਾ ਜਾ ਸਕਦਾ ਹੈ। ਤੇ ਇਸ ਦਾ ਜਿਹੜਾ ਨਤੀਜਾ ਹੈ, ਇਸ ਦਾ ਜਿਹੜਾ ਰਿਜ਼ਲਟ ਹੈਗਾ, ਖੁਸ਼ਕੀ ਨੂੰ ਜਿਹੜੀ ਪੇਟ ਦੇ ਵਿੱਚ ਅੰਤੜੀ ਦੀ ਖੁਸ਼ਕੀ ਹੋ ਚੁੱਕੀ ਹੈ, ਉਹਦੇ ਤੇ ਬਹੁਤ ਮੁਫੀਦ ਚੀਜ਼ ਹੈਗੀ ਹੈ ਜੀ।
ਜੀ, ਪਾਣੀ ਪੀਣਾ ਪੈਰਾਂ ਭਰ ਬਹਿ ਕੇ ਆ, ਸਵਖਤੇ ਉੱਠੋ ਤੁਸੀਂ।
ਪਰ ਪਰ
ਜੇ ਤੁਹਾਡੇ ਘਰੇ ਲੱਸੀ ਵਾਲਾ ਗਲਾਸ ਆ ਨਾ ਜੀ, ਤੁਸੀਂ ਰਾਜੀ ਹੋ।
ਹਾਂਜੀ, ਛੰਨਾ, ਠੀਕ ਹੈ।
ਮੈਂ ਸੱਚੀ ਦੱਸਦਾ, ਜੇ ਤੁਹਾਡੇ ਘਰੇ ਲੱਸੀ ਵਾਲਾ ਗਲਾਸ ਹੈਗਾ, ਤੁਸੀਂ ਲੱਸੀ ਵਾਲਾ ਗਲਾਸ ਪੂਰਾ ਪਾਣੀ ਨਾਲ ਭਰ ਦਿਓ, ਉਹਦੇ 'ਚ ਇੱਕ ਚਮਚਾ ਤੁਸੀਂ ਇਹਦਾ ਪਾ ਦਿਓ।
ਹੂੰ
ਇਹਦੇ ਨਾਲ ਤੁਸੀਂ ਜੀਰਾ ਵੀ ਪਾ ਸਕਦੇ ਹੋ, ਅਜਵਾਇਣ ਵੀ ਪਾ ਸਕਦੇ ਹੋ, ਉਹ 'ਚ ਸਾਰੀਆਂ ਚੀਜ਼ਾਂ, ਕਾਫੀ ਚੀਜ਼ਾਂ ਪਾ ਸਕਦੇ ਹੋ, ਹੋਰ ਵੀ ਪਾ ਸਕਦੇ ਹੋ।
ਠੀਕ ਹੈ।
ਹੋਰ ਤੁਸੀਂ ਨੁਕਤਾ ਸੌਖਾ ਕਰਨਾ, ਜਿਹੜੀ ਰੋਟੀ ਖਾ ਲਈ, ਰੋਟੀ ਖਾਣ ਤੋਂ ਬਾਅਦ ਤੁਸੀਂ ਸਮਝੋ ਵੀ ਆਹ ਆਪਣਾ ਸੌਂਫ ਹੈ ਜੀ, ਸੌਂਫ ਨੂੰ ਤੁਸੀਂ ਇਸ ਤਰ੍ਹਾਂ ਚੱਕ ਲੈਣਾ, ਆਹ ਜਿੰਨੀ ਸੌਂਫ ਆ ਗਈ, ਹੁਣ ਤੁਸੀਂ ਇਹਨੂੰ ਆਪਦੇ ਕੋਲੇ ਰੱਖ ਲੈਣਾ।
ਹੂੰ ਹਾਂਜੀ, ਠੀਕ ਹੈ, ਠੀਕ ਹੈ।
ਅਗਲੇ ਇੱਕ ਘੰਟੇ ਦੇ ਵਿੱਚ ਥੋੜ੍ਹੀ ਥੋੜ੍ਹੀ ਕਰਕੇ ਖਾਈ ਚੱਲੋ, ਖਾਈ ਚੱਲੋ, ਖਾਈ ਚੱਲੋ।
ਹੂੰ
ਹੁਣ ਇਹਦੇ ਜਿਹੜੇ ਗੁੱਡ ਬੈਕਟੀਰੀਆਜ਼ ਨੇ ਤੇ ਜਿਹੜੇ ਐਂਜ਼ਾਈਮਸ ਇਹਨੇ ਤੁਹਾਡੇ ਲੀਵਰ ਦੇ ਥਰੂ ਪੈਦਾ ਕਰ ਦੇਣੇ ਨਾ ਫਰੂਕੀ ਜੀ, ਬਸ ਇਹ ਬੰਦੇ ਉਹਨਾਂ ਨੂੰ ਪਤਾ ਜਿਹੜੇ ਟਰੱਕ ਚਲਾਉਂਦੇ ਆ।
ਹੂੰ ਹੂੰ ਜੀ ਜੀ ਹੂੰ
ਤੁਸੀਂ ਦੇਖੋ ਉਹਨਾਂ ਨੇ ਰੋਟੀ ਖਾ ਲਈ, ਰੋਟੀ ਖਾਣ ਤੋਂ ਬਾਅਦ ਸੌਂਫ ਦੇ ਫੱਕੀਆਂ ਮਾਰਨੀਆਂ ਨੇ।
ਹੂੰ ਹੂੰ
ਔਰ ਉਹਨਾਂ ਨੂੰ ਸਭ ਤੋਂ ਵੱਡੀ ਦਿੱਕਤ ਇਹ ਆਉਂਦੀ ਵੀ ਜੇ ਕਿਤੇ ਟਰੱਕ ਡਰਾਈਵਰ ਨੂੰ ਕਬਜ਼ ਦੀ ਦਿੱਕਤ ਹੋ ਜੇ ਤਾਂ ਉਹ ਤੋਂ ਨਾ ਗੱਡੀ ਚੱਲਣੀ ਆ, ਨਾ ਉਹ ਤੋਂ ਧਿਆਨ ਲੱਗਣਾ। ਫਿਰ ਉੱਥੇ ਗੱਲ ਆ ਜਾਂਦੀ ਵੀ ਸਾਡੇ ਕੋਲ ਹਰ ਤਸੀਰ ਦੇ ਬੰਦੇ ਨੇ।
ਜੀ ਜੀ
ਸੋ ਇਹ ਬੜੇ ਆਰਾਮ ਤੇ ਸੌਖੇ ਨੁਕਤੇ ਨੇ, ਤੁਸੀਂ ਪਰਖ ਕੇ ਵੇਖੋ।
ਜੀ ਜੀ ਬਹੁਤ ਬਹੁਤ ਸ਼ੁਕਰੀਆ। ਸੋ ਯੋਧਾ ਜੀ ਦਾ ਕਹਿਣਾ ਹੈ ਕਿ ਇੱਕ ਮੁੱਠੀ ਭਰਨ ਤੋਂ ਬਾਅਦ ਥੋੜ੍ਹੀ ਥੋੜ੍ਹੀ ਕਰਕੇ ਇਸ ਤਰੀਕੇ ਨਾਲ ਜਿਹੜੀ ਸੌਂਫ ਹੈਗੀ ਹੈ ਉਸ ਨੂੰ ਖਾਧਾ ਜਾ ਸਕਦਾ ਹੈ। ਫਾਇਦੇ ਕੀ ਹੋਣਗੇ ਜੀ ਪਹਿਲੇ ਦਿਨ ਤੋਂ?
ਸਭ ਤੋਂ ਮੈਂ ਤੁਹਾਨੂੰ ਗੱਲ ਇੱਕੋ ਹੀ ਕਰਦਾ ਫਰੂਕੀ ਜੀ, ਜਦੋਂ ਪੇਟ ਸਾਫ਼ ਆ ਤੁਹਾਡਾ ਦਿਮਾਗ ਸਾਫ਼ ਆ। ਲੋਕ ਕਹਿੰਦੇ ਸਾਡਾ ਦਿਮਾਗ ਖਰਾਬ ਹੋ ਗਿਆ, ਮੇਰਾ ਤਜਰਬਾ ਕਰਕੇ ਵੇਖ ਲਈ, ਦਿਮਾਗ ਦਮੂਗ ਕੋਈ ਨਹੀਂ ਖਰਾਬ ਹੁੰਦਾ, ਬੰਦਿਆਂ ਦਾ ਪੇਟ ਹੀ ਖਰਾਬ ਹੁੰਦਾ। ਇੱਥੇ ਤੁਸੀਂ ਕਚਹਿਰੀ ਚੱਲ ਜਾਓ, ਲੋਕ ਅੱਕੇ ਬੈਠੇ ਹੁੰਦੇ ਆ। ਅੱਕੇ ਬੈਠਣ ਦਾ ਕਾਰਨ ਕਿ ਉੱਥੇ ਸਭ ਤੋਂ ਵੱਧ ਕੀ ਮਿਲਦਾ? ਪਕੌੜੇ ਤੇ ਚਾਹ।
ਹੂੰ
ਤੇ ਚਾਹ ਪੀ ਲਈ, ਪਕੌੜੇ ਖਾ ਲਏ, ਪੇਟ ਖਰਾਬ। ਸਾਡੇ ਕੋਲ ਕਈ ਵਕੀਲ ਆਉਂਦੇ, ਉਹ ਕਹਿੰਦੇ ਵੀ ਬਾਈ ਜੀ ਸਾਡੀ ਆਹ ਲਾਈਫ ਸਟਾਈਲ ਅਸੀਂ ਕਿਵੇਂ ਕਰੀਏ ਹੱਲ? ਤਾਂ ਉਹਨਾਂ ਨੂੰ ਫਿਰ ਅਸੀਂ ਗਾਈਡ ਕਰਦੇ ਹੁੰਦੇ ਵੀ ਠੀਕ ਹੈ ਜੀ, ਤੁਸੀਂ ਇੱਕ ਤਾਂ ਆਹ ਚੀਜ਼ ਪਰਹੇਜ਼ ਕਰ ਸਕਦੇ ਹੋ, ਉਹਦੇ ਵਰਗੀ ਰੀਸ ਨਹੀਂ।
ਹੂੰ
ਦੂਸਰੀ ਗੱਲ, ਤੁਸੀਂ ਨਾਲ ਇਹਦੇ ਮਹਾਰਾਜਾ ਸ਼ਾਹੀ ਸ਼ਰਬਤ ਯੂਜ਼ ਕਰਨਾ ਸ਼ੁਰੂ ਕਰ ਦਿਓ।
ਜੀ ਜੀ
ਸੋ ਜਦੋਂ ਉਹ ਇਸ ਦਾ ਸੇਵਨ ਯੂਜ਼ ਕਰਨਾ ਸ਼ੁਰੂ ਕਰ ਦਿੰਦੇ ਆ ਤਾਂ ਬਸ ਫਿਰ ਉਹ ਰਿਜ਼ਲਟ ਅੱਗੇ ਦੀ ਅੱਗੇ ਮੈਂ ਤੁਹਾਨੂੰ ਦੱਸ ਕੇ ਹਟਿਆ। ਜੇ ਫਰਜ਼ ਕਰ ਲਓ ਸੌ ਬੋਤਲ ਮਹਾਰਾਜਾ ਸ਼ਾਹੀ ਸ਼ਰਬਤ ਦੀ ਸਾਡੇ ਆਫਿਸ ਚੋਂ ਨਿਕਲਦੀ ਆ, ਤਾਂ ਸੌ ਦੇ ਵਿੱਚੋਂ ਸਿਰਫ ਦਸ ਬੰਦਿਆਂ ਨੂੰ ਅਸੀਂ ਸ਼ਰਬਤ ਦਿੱਤਾ ਸੀਗਾ, ਨੱਬੇ ਬੰਦੇ ਉਹ ਨੇ ਜਿਹੜੇ ਉਹਨਾਂ ਦੇ ਅੱਗੇ ਦੀ ਅੱਗੇ ਸੱਜਣ ਨੇ।
ਜੀ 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 ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੇ ਨੁਸਖਾ ਤੇ ਫਾਰਮੂਲਾ ਦੇਣ ਵਾਸਤੇ।
ਬਿਲਕੁਲ।
ਸੋ ਉਮੀਦ ਕਰਦਾ ਹਾਂ ਵੀਡੀਓ ਨਾਲ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਪੇਟ ਦੇ ਵਿੱਚ ਖੁਸ਼ਕੀ ਹੋਈ ਪਈ ਹੈ, ਜਿਨ੍ਹਾਂ ਨੂੰ ਕਬਜ਼ ਹੋਈ ਪਈ ਹੈ, ਖੁਸ਼ਕੀ ਕਰਕੇ ਪੇਟ ਦੇ ਨਾਲ ਨਾਲ ਜਿਨ੍ਹਾਂ ਦਾ ਦਿਮਾਗ ਵੀ ਤੁਹਾਨੂੰ ਲੱਗਦਾ ਕਿ ਖਰਾਬ ਰਹਿੰਦਾ ਹੈ। ਉਮੀਦ ਕਰਦਾ ਕਿ ਇਹ ਜਿਹੜੀ ਵੀਡੀਓ ਹੈਗੀ ਉਹਨਾਂ ਲੋਕਾਂ ਤੱਕ ਵੀ ਤੁਸੀਂ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਕ੍ਰੋਨਿਕਲ ਯਾਨੀ ਕਿ ਬਹੁਤ ਪੁਰਾਣਾ ਪੇਟ ਖਰਾਬ ਹੋਣ ਦੀ ਸਮੱਸਿਆ ਜਿਹੜੀ ਉਹ ਹੈਗੀ ਹੈ। ਆਖਿਰ ਦੇ ਵਿੱਚ ਯੋਧਾ ਜੀ, ਜਿਹੜਾ ਤੁਹਾਡੇ ਨਾਲ ਮਿਲਿਆ ਕਿਵੇਂ ਜਾ ਸਕਦਾ, ਤੁਹਾਡੇ ਨਾਲ ਰਾਬਤਾ ਕਿਵੇਂ ਕੀਤਾ ਜਾ ਸਕਦਾ? ਅਗਰ ਕਿਸੇ ਨੇ ਕੋਈ ਨੁਸਖਾ, ਕੋਈ ਟੋਟਕਾ, ਕੋਈ ਫਾਰਮੂਲਾ ਕਿਸੇ ਨੇ ਲੈਣਾ ਹੈ, ਉਹ ਉਹਦੇ ਨਾਲ ਰਾਬਤਾ ਤੁਹਾਡੇ ਨਾਲ ਕਿਵੇਂ ਕਰ? ਤੁਹਾਡੇ ਨਾਲ ਰਾਬਤਾ ਕਰਨਾ ਬੜਾ ਔਖਾ ਹੈ ਨਾ ਅੱਜ ਕੱਲ੍ਹ।
ਸਭ ਤੋਂ ਸੌਖਾ ਤਰੀਕਾ ਇਹੀ ਹੈ ਫਰੂਕੀ ਜੀ, ਚੁਹੱਤਰ ਸੱਤ ਛਿਆਨਵੇਂ ਬਾਈ ਹਜ਼ਾਰ ਦੇ ਉੱਤੇ ਤੁਸੀਂ WhatsApp ਕਰ ਦਿਓ, ਤੁਹਾਡੀਆਂ ਰਿਪੋਰਟਸ WhatsApp ਕਰ ਦਿਓ, ਸਾਨੂੰ ਸਹੀ ਲੱਗੂ ਤੁਸੀਂ ਤੁਹਾਡੀ ਰਿਪੋਰਟਸ ਦੇਖ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ, ਵਾਰਤਾਲਾਪ ਕਰਾਂਗੇ। ਤੇ ਦੂਸਰਾ ਸਭ ਤੋਂ ਸੌਖਾ ਤਰੀਕਾ ਇਹ ਹੈ ਵੀ ਮੰਗਲਵਾਰ ਦੇ ਦਿਨ ਮੈਂ ਆਪ ਇੱਥੇ ਬੈਠਦਾ ਹਾਂ, ਤੁਸੀਂ ਮੰਗਲਵਾਰ ਦੇ ਦਿਨ ਇੱਥੇ ਕਾਲ ਕਰਕੇ ਚੁਹੱਤਰ ਸੱਤ ਛਿਆਨਵੇਂ ਬਾਈ ਹਜ਼ਾਰ ਦੇ ਉੱਤੇ ਆਪਦੀ ਅਪਾਇੰਟਮੈਂਟ ਬੁੱਕ ਕਰਵਾ ਕੇ ਤੁਸੀਂ ਮੇਰੇ ਕੋਲੇ ਮਿਲਣ ਆ ਸਕਦੇ ਹੋ ਤੇ ਆਪਾਂ ਇੱਥੇ ਬੈਠ ਕੇ ਸਾਰੀ ਤੁਹਾਡੀ ਪ੍ਰੋਬਲਮ ਡਿਸਕਸ ਕਰ ਲਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਕਿ ਅਗਰ ਕਿਸੇ ਨੇ ਯੋਧਾ ਜੀ ਨੂੰ ਮਿਲਣਾ ਹੈ ਤਾਂ ਮੰਗਲਵਾਰ ਨੂੰ ਇੱਥੇ ਬੈਠਦੇ ਨੇ। ਐਡਰੈਸ ਤੁਹਾਨੂੰ ਦੱਸ ਦਿੰਦੇ ਹਾਂ। ਐਡਰੈਸ ਇਹ ਗਿੱਲਾਂ ਵਾਲੀ ਨਹਿਰ ਇਹਨੂੰ ਕਿਹਾ ਜਾਂਦਾ, ਗਿੱਲਾਂ ਵਾਲੀ ਨਹਿਰ ਦੇ ਬਿਲਕੁਲ ਨਾਲ ਹੀ ਹੈ। ਡਾਕਟਰ ਜੇਡੀ ayurveda ਦੇ ਨਾਂ ਤੇ ਕਲੀਨਿਕ ਹੈਗਾ, ਯੋਧਾ ਜੀ ਜਿੱਥੇ ਮਿਲਦੇ ਨੇ। ਸੋ ਉਮੀਦ ਕਰਦਾ ਇਹ ਹੋਰਨਾਂ ਵੀਡੀਓ ਦੀ ਤਰ੍ਹਾਂ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਆਉਂਦਾ ਤਾਂ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਧੰਨਵਾਦ।